ਕਿ ਜੋ ਇਹਨਾਂ ਨੇ ਪਿਛਲੇ ਸਮੇਂ ਦੇ ਵਿੱਚ ਬੀਜੇਪੀ ਨੇ ਕੀਤਾ ਉਹ ਤੋਂ ਵੱਧ ਜਿਹੜਾ ਹੈ ਕਿ ਜੋ ਦਿੱਲੀ ਦੇ ਵਿੱਚ ਸੋਚਦੇ ਆ ਉਹ ਤੋਂ ਵੱਧ ਕਿਤੇ ਪੰਜਾਬ ਦੇ ਵਿੱਚ ਕਿਉਂਕਿ ਉੱਥੇ ਤਾਂ ਇਹ ਕਹਿ ਦਿੰਦੇ ਆ ਵੀ ਸਾਡੇ ਕੋਲ ਤਾਂ ਦਿੱਲੀ ਦੀ ਪੁਲਿਸ ਹੈ ਬਈ ਪੰਜਾਬ ਪੁਲਿਸ ਤਾਂ ਤੁਹਾਡੀ ਆ ਨਾ ਪੰਜਾਬ ਪੁਲਿਸ ਤਾਂ ਤੁਹਾਡੇ ਔਰ ਮੈਂ ਤਾਂ ਡੀਜੀਪੀ ਸਾਹਿਬ ਨੂੰ ਕਿਉਂਕਿ ਮੈਂ ਥੋੜਾ ਜਿਹਾ ਨੌਕਰੀ ਵੀ ਕੀਤੀ ਆ ਗੌਰਵ ਯਾਦਵ ਦੇ ਨਾਮ ਮੈਂ ਇਹਨਾਂ ਨੂੰ ਕਹਿਣਾ ਚਾਹੁੰਨਾ ਕਿ ਯਾਰ ਸਮਾਂ ਲੰਘ ਜਾਣਾ ਸਮਾਂ ਕਿਸੇ ਲਈ ਖੜਦਾ ਨਹੀਂ ਹੈ ਔਰੰਗਜ਼ੇਬ ਲਈ ਨਹੀਂ ਖੜਿਆ ਅਕਬਰ ਲਈ ਨਹੀਂ ਖੜਿਆ ਬਾਬਰ ਲਈ ਨਹੀਂ ਖੜਿਆ ਤੋ ਤੁਹਾਡੇ ਲਈ ਨਹੀਂ ਖੜਨਾ ਠੀਕ ਹੈ ਤੁਸੀਂ ਐਡ ਹੌਕ ਮੇਰਾ ਖਿਆਲ ਹੈ ਕਿ ਪਹਿਲਾ ਡੀਜੀ ਹੋਣਾ ਹੈ ਹਿੰਦੁਸਤਾਨ ਦੇ ਵਿੱਚ ਲੇਕਿਨ ਕਿਤੇ ਤੱਕ ਤਰ੍ਹਾਂ ਕੀਮਤਾਂ ਤੇ ਖੜੇ ਰਹਿ ਜਾਓ ਇੱਕ ਛੱਪ ਦੇ दायरे ਦੇ ਵਿੱਚ ਆ ਬਹੁਤ ਵੱਡੀ ਕੌਨਸਪੀਰੇਸੀ ਲੱਗਦੀ ਆ ਕਿਉਂਕਿ ਤਿੰਨ ਉਹ ਯੂਥ ਜਿਹੜੇ ਆ ਹੋ ਸਕਦਾ ਕਿਤੇ ਮਾਈਨਰ ਗਲਤੀਆਂ ਹੋਈਆਂ ਹੋਣ ਪਰ ਜੋ ਮੈਨੂੰ ਇਨਪੁਟ ਮਿਲੀ ਹੈਗੀ ਆ ਵੀ ਉਹ ਤਾਂ ਬਿਲਕੁਲ ਇੱਕ ਦਿਹਾੜੀਦਾਰ ਜਿਹੜੇ ਲੇਬਰ ਕਰਨ ਵਾਲੇ ਇਨ ਨੌਜਵਾਨ ਸੀ ਸ਼ਾਇਦ ਕਿਤੇ ਥੋੜੀ ਬਹੁਤੀ ਗਲਤੀ ਹੋਈ ਹੋਵੇ ਲੇਕਿਨ ਐਡੀ ਕੌਨਸਪੀਰੇਸੀ ਵਾਲੀ ਗੱਲ ਜੋ ਆਮ ਲੋਕਾਂ ਤੋਂ ਆਮ ਜਿਹੜੀ ਹੈਗੀ ਆ ਸਭ ਨੂੰ ਮਿਲਦੀ ਆ ਔਰ ਬਿਲਕੁਲ ਉਹਦੀ ਸੀਬੀਆਈ ਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਆ ਕਿਉਂਕਿ ਇਹੋ ਜਿਹੇ ਕੰਮ ਜਿਹੜੇ ਆ ਉਹ ਪਹਿਲੇ ਸਮਿਆਂ ਦੇ ਵਿੱਚ ਵੀ ਹੋਏ ਆ ਲੇਕਿਨ ਹੁਣ ਵੀ ਭਗਵੰਤ ਮਾਨ ਜੀ ਬਿਲਕੁਲ ਚੁੱਪ ਕਰਕੇ ਬੈਠੇ ਆ ਜਦੋਂ ਕਿਤੇ ਜੋਖ-ਜੋਖ ਸੁਣਾਉਂਦਾ ਹੁੰਦਾ ਤਾਂ ਫੇਰ ਉਹ ਕਿਤੇ ਆਪੇ ਹੀ ਸੁਣਾਸਣੂ ਲੈਂਦੇ ਆ ਤੇ ਤੁਹਾਡੇ ਨਾਲ ਵੀ ਸਾਂਝੀ ਕਰਦੇ ਸੱਚੀ ਗੱਲ ਹੈ ਕਿ ਨਾ ਹੁਸਕੀ ਦਾ ਅਗੈਕਤੀਗਤ ਤੌਰ ਤੇ ਡਰੈਸ ਕਬ ਦੇ ਨਿਊਯਾਰਕ ਕਲੈਕਟਿਵ ਕਾਂਗਰਸ ਬੈਲ ਅਸੈਂਬਲ ਅੰਦਰ ਕਿਉਂ ਨਿਊਯਾਰਕ ਕਲੈਕਟਿਵ ਹੀ ਆ ਯਾਰ ਆਹਾਂ ਦੇਖੋ ਤਾਂ ਆ ਜੋ ਉਹਦੇ ਪਰਿਵਾਰ ਉਹਦੇ ਬੱਚੇ ਉਹਨਾਂ ਦੀ ਹਾਲਾਤ ਦੇਖੋ ਕਿਵੇਂ ਉਹ 2 ਸਾਲਾਂ ਨੰਗੇ ਹੋਣਗੇ ਸੋ ਸਾਨੂੰ ਤਾਂ ਇਹੀ ਉਮੀਦ ਹੈ ਕਿ ਤੁਸੀਂ ਸਹੀ ਗੱਲ ਦਾ ਤਗੜੇ ਹੋ ਕੇ ਤੁਸੀਂ ਪਹਿਰਾ ਜੋ ਤੁਹਾਡੇ ਰਾਂ ਹੀ ਲੋਕਾਂ ਨੂੰ ਸਭ ਕੁਝ ਜਾਣਾਂ ਤੇ ਜੋ ਇਹ ਫੈਸਲਾ ਆਇਆ ਹੈ ਹੀ ਫੈਸਲੇ ਆਉਣੇ ਆ ਕਿਉਂਕਿ ਹਮੇਸ਼ਾ ਜਿਹੜਾ ਤੱਕਾ ਹੈ ਉਹਦਾ ਅੰਤ ਇਹੋ ਜਿਹਾ ਹੀ ਹੁੰਦਾ ਸਾਨੂੰ ਗਿਲਾ ਕੋਈ ਨਹੀਂ ਕਿਉਂਕਿ ਸਾਨੂੰ ਪਤਾ ਸੀ ਕਿ ਔਖੇ ਮੇਲੇ ਵਿੱਚ ਦੀ ਜੇ ਧੌਣ ਤਾਂ ਰੱਖਣੀ ਆ ਤੁੱਖਿਆ ਹੀ ਕੱਟਣੀ ਪਊ ਗਿਲਾ ਕੋਈ ਨਹੀਂ ਇਹ ਵੀ ਟੈਸਟ ਸੀ ਕਿਉਂਕਿ ਆਮ ਤੌਰ ਤੇ ਅਸੀਂ ਆਪਸ ਬੈਠ ਕੇ ਗੱਲਾਂ ਕਰਦੇ ਸੀ ਕੋਈ ਸੱਜਣ ਸਾਰੇ ਜਣੇ ਕਿ ਵਰਕਰ ਆਮ ਤੌਰ ਤੇ ਕਹਿ ਦਿੰਦੇ ਆ ਯਾਰ ਵਰਕਰ ਮਾਰੇ ਜਾਂਦੇ ਆ ਲੀਡਰਾਂ ਦਾ ਕੁਛ ਨਹੀਂ ਚਾਹੁੰਦਾ ਲੀਡਰ ਚਫੀ ਪਾ ਲੈਂਦੇ ਇਹ ਇਹ ਆਮ ਤੌਰ ਤੇ ਸੱਥਾਂ ਵਿੱਚ ਗੱਲਾਂ ਹੁੰਦੀਆਂ ਸੀ ਕਿ ਯਾਰ ਵਰਕਰ ਦਾ ਕੋਈ ਨਹੀਂ ਵਰਕਰ ਮਾਰਿਆ ਜਾਂਦਾ ਵਿਚਾਰਾ ਤੇ ਲੀਡਰ ਚਫਕੀਆਂ ਪਾ ਲੈਂਦੇ ਤੇ ਅਸੀਂ ਸਾਰਿਆਂ ਨੇ ਮਨ ਬਣਾਇਆ ਸੀ ਕਿ ਨਹੀਂ ਝੁਕਣਾ ਨਹੀਂ ਗਲਤ ਜਿਹੜਾ ਪ੍ਰਚਾਰ ਆ ਉਹਦੇ ਅੱਗੇ ਡਰਨਾ ਨਹੀਂ ਸਚਾਈ ਸਾਹਮਣੇ ਆਊਗੀ ਪਰਮਾਤਮਾ ਨਾਲ ਹੈ ਤੇ ਜੇ ਵਰਕਰ ਖਿਆਈ ਕੱਟਦੇ ਆ ਤੇ ਕਿਉਂ ਨਹੀਂ ਅਸੀਂ ਲੀਡਰ ਕਿਉਂ ਨਹੀਂ ਕੱਟ ਸਕਦੇ ਅਸੀਂ ਤੁਹਾਨੂੰ ਕੀ ਕਰਕੇ ਕਹਿੰਨੇ ਨਾ ਸਕਦੇ ਇਸ ਕਰਕੇ ਅੱਜ ਤੁਹਾਨੂੰ ਸਾਰਿਆਂ ਨੂੰ ਇਸ ਮੇਰੇ ਤੇ ਇੱਕ ਕਾਉਂਸਲਰ ਦਾ ਕੈਂਡੀਡੇਟ ਹੀ ਪੁਰਸ ਚੱਕ ਕੇ ਲੱਗੇ ਮੈਂ ਦੁਆਬੇ ਚ ਪਹਿਲੀ ਵਾਰ ਹੀ ਦੇਖਿਆ ਸੱਚੀ ਗੱਲ ਆ ਕਿਤੇ ਹੋਰ ਹੁੰਦਾ ਹੋਵੇ ਤਾਂ ਮੇਰੀ ਸ਼ਾਇਦ ਨੌਲੇਜ ਚ ਨਾ ਹੋਵੇ ਲੇਕਿਨ ਮੈਂ ਦੁਆਬੇ ਚ ਪਹਿਲੀ ਵਾਰ ਹੀ ਇਹੋ ਜਿਹੇ ਹਾਲਾਤ ਬਣਾਤੇ ਔਰ ਰੋਜ਼ ਮੈਂ ਤਾਂ ਇੱਕ ਪੁਲਿਸ ਦੇ ਕਮਿਸ਼ਨਰ ਨੂੰ ਫੋਨ ਕਰਕੇ ਕਿਹਾ ਮੈਂ ਕਿਹਾ ਯਾਰ ਤੁਸੀਂ ਰੋਜ਼ ਜੋ ਪੁਲਸ ਵਾਲੇ ਭੇਜਦੇ ਆ ਜਿਹੜੇ ਕਾਉਂਸਲਰ ਬਣ ਵੀ ਗਏ ਆ ਉਹਨਾਂ ਦੇ ਘਰਾਂ 'ਚ ਮੈਨੂੰ ਦੱਸ ਦਿਓ ਯਾਰ ਤੁਸੀਂ ਸ਼ਹਿਰ ਨੂੰ ਤਾਂ ਚੰਗਾ ਬਣਾ ਲਓ ਯਾਰ ਹੁਣ ਤੁਹਾਡੀ ਇਹ ਜ਼ਿੰਮੇਵਾਰੀ ਲੱਗੀ ਪੁਲਿਸ ਦੀ ਵੀ ਹਾਂ ਬਈ ਤੁਸੀਂ ਬੰਦੇ ਚੱਕ ਚੱਕ ਕੇ ਜੁਆਇਨ ਕਰਾ ਕਰਾ ਕੇ ਤਾਂ ਇਹਨਾਂ ਦੀ ਪਾਰਟੀ ਚਲਾਓਗੇ ਤੁਸੀਂ ਇੱਕ ਇਹਨਾਂ ਦੇ ਵਰਕਰ ਦੇ ਤੌਰ ਤੇ ਤਾਂ ਨਾ ਕੰਮ ਕਰੋ ਇੰਸਟੀਚੂਨ ਤਾਂ ਖੜੀ ਰਹਿਣ ਦਿਓ ਦੇਖੋ ਇੰਸਟੀਚੂਸ਼ਨ ਹਮੇਸ਼ਾ ਵੱਡੀ ਹੋਣੀ ਤੁਸੀਂ ਵੀ ਚਲੇ ਜਾਣਾ ਅਸੀਂ ਵੀ ਚਲੇ ਜਾਣਾ ਇੱਥੇ ਰਹਿਣਾ ਤਾਂ ਕਿਸੇ ਨੇ ਨਹੀਂ ਹੈ ਤੁਸੀਂ ਇਸ ਪ੍ਰੋਫੈਸ਼ਨ ਚੋਂ ਅਸੀਂ ਇਸ ਪ੍ਰੋਫਾਈਲ ਚ ਬਟ ਐਟ ਦਾ ਸੇਮ ਟਾਈਮ ਇੰਸਟੀਚੂਸ਼ਨਸ ਤਾਂ ਖੜੀਆਂ ਰਹਿਣੀਆਂ ਚਾਹੀਦੀਆਂ ਲੇਕਿਨ ਜਦੋਂ ਉਸ ਪੋਸਟ ਤੇ ਬੰਦਾ ਕੰਮ ਕਰਦਾ ਹੁੰਦਾ ਉਹਦੀ ਕਿਰਦਾਰ ਔਰ ਉਹਦੀ ਹਿਸਟਰੀ ਜਿਹੜੀ ਉਹ ਜ਼ਰੂਰ ਹੈ ਦੇਖੋ ਬਦਕਿਸ਼ਮਤੀ ਇਹ ਆ ਕਿ ਸ਼ਾਇਦ ਮੁਗਲਾਂ ਦੇ ਸਮੇਂ ਤਾਂ ਹੀ ਹੁੰਦਾ ਸੀਗਾ ਲੇਕਿਨ ਭਾਜਪਾ ਨੇ ਜੋ ਡਾਕਟਰ ਮਰਮੋਣ ਸਿੰਘ ਦੀ ਨਾਲ ਜਿਨ੍ਹਾਂ ਨੇ ਦੇਸ਼ ਦੀ ਆਰਥਿਕ ਬਸਤਾ ਔਰ ਦੇਸ਼ ਦਾ ਚਿਹਰਾ ਮੋਹਰਾ ਲੋਕਾਂ ਦੇ ਸਾਹਮਣੇ ਲੈ ਕੇ ਆਤਾ ਉਹਨਾਂ ਦਾ ਸੰਸਕਾਰ ਜਿਹੜਾ ਰਾਜ ਘਾਟ ਨਾ ਕਰਕੇ ਬੋਧ ਘਾਟ ਦੇ ਵਿੱਚ ਕੀਤਾ ਮੈਨੂੰ ਲੱਗਦਾ ਇਹ ਤੋਂ ਸ਼ਰਮਨਾਕ ਹੈ বিজেপি ਲਈ ਸ਼ਾਇਦ ਇਸ ਦੇਸ਼ ਦੀ ਹਿਸਟਰੀ ਦੇ ਵਿੱਚ ਹੋ ਨਹੀਂ ਸਕਦੀ ਇਸ ਦੇਸ਼ ਦੀ ਹਿਸਟਰੀ ਦੇ ਵਿੱਚ ਤਾਂ ਹੈ ਜਦੋਂ ਮੁਗਲ ਹੁੰਦੇ ਸੀ ਲੇਕਿਨ ਸ਼ਾਇਦ ਆਜ਼ਾਦ ਭਾਰਤ ਦੇ ਵਿੱਚ ਇਹੋ ਜਿਹੀ ਐਗਜ਼ਾਮਪਲ ਜਿਹੜੀ ਹੋਈ ਨਹੀਂ ਔਰ ਦੂਸਰੀ ਗੱਲ ਕਿ ਜਿਹੜੀ ਆਮ ਆਦਮੀ ਪਾਰਟੀ ਹੈ ਉਹ ਇਹ ਸੂਬੇ ਦੇ ਵਿੱਚ ਔਰ ਦੇਸ਼ ਦੇ ਵਿੱਚ ਇੱਕ ਬਦਲਾਵ ਵਾਲੀ ਪਾਰਟੀ ਦੇ ਰੂਪ ਦੇ ਵਿੱਚ ਉਹਨਾਂ ਨੇ ਆਪਣੇ ਆਪ ਨੂੰ ਪ੍ਰੋਜੈਕਟ ਕੀਤਾ ਸੀ ਤੁਹਾਨੂੰ ਆਪਾਂ ਨੂੰ ਸਾਰਿਆਂ ਨੂੰ ਯਾਦ ਹੀ ਹੈ ਕਿ ਕਿਉਂਕਿ ਬਹੁਤ ਦੇਸ਼ ਭਗਤੀ ਦੀਆਂ ਗੱਲਾਂ ਤੇ ਬਹੁਤ ਇਮਾਨਦਾਰੀ ਦੀਆਂ ਗੱਲਾਂ ਉਹਨਾਂ ਨੇ ਲਗਾਉਣੀਆਂ ਕੀਤੀਆਂ ਔਰ ਉਹਦੇ 8 ਵਜ ਦੇ ਵਿੱਚ ਉਹਨਾਂ ਨੂੰ 92 ਐਮਐਲਏ ਵੀ ਜਿਹੜੇ ਉਹ ਮਿਲੇ ਲੇਕਿਨ ਅਸਲੀ ਗੱਲ ਹੈ ਮਖੌਟਾ ਕੁਛ ਹੋਰ ਹੈ ਮਖੌਟਾ ਤਾਂ ਆਪਾਂ ਨੂੰ ਸ਼ੁਰੂ ਤੋਂ ਹੀ ਸਮਝ ਹੌਲੀ-ਹੌਲੀ ਆਉਣ ਲੱਗ ਪਈ ਸੀ ਕਿਉਂਕਿ ਇਹਨਾਂ ਦਾ ਔਰ ਬੀਜੇਪੀ ਦਾ ਪ੍ਰੈਸ਼ਰ ਇੱਕੋ ਜਿਹਾ ਹੈ ਮੈਂ ਹਮੇਸ਼ਾ ਇੱਕੋ ਗੱਲ ਕਹਿੰਦਾ ਕਈ ਵਾਰੀ ਸਾਡੇ ਇੰਟਰਵਿਊ ਇਸ ਗੱਲ ਨਾਲ ਸਹਿਮਤ ਨਹੀਂ ਹੁੰਦੇ ਲੇਕਿਨ ਤੁਹਾਨੂੰ ਯਾਦ ਹੋਣਾ ਸ਼ੁਰੂ-ਸ਼ੁਰੂ ਦੇ ਵਿੱਚ ਜਿਹੜੇ ਕੁਮਾਰ ਵਿਸ਼ਵਾਸ ਤੇ ਜਿਹੜਾ ਇੱਕ ਕੇਸ ਦਰਜ ਹੋਇਆ ਸੀ ਅਲਕਾ ਲਾਂਬਾ ਤੇ ਕੇਸ ਦਰਜ ਹੋਇਆ ਸੀ ਤੇ ਫਿਰ ਜਿਹੜੇ ਤੇਜਿੰਦਰ ਬੱਗਾ ਇਹਨਾਂ ਨੇ ਉਥੋਂ ਦਿੱਲੀੋਂ ਪੰਜਾਬ ਪੁਲਿਸ ਨੇ ਚੱਕ ਕੇ ਲਿਆਦੇ ਸੀ ਲੇਕਿਨ ਰਾਹ ਦੇ ਵਿੱਚ ਹੀ ਇੰਟਰਸੈਪਸ਼ਨ ਹੋ ਗਈ ਸੀ ਇਹ ਇਹਨਾਂ ਦਾ ਅਸਲੀ ਮਖੌਟਾ ਆ ਇਹਨਾਂ ਦਾ ਅਸਲੀ ਗੱਲ ਹੈ ਕਿ ਜਿਹੜੇ ਕਾਂਗਰਸ ਪਾਰਟੀ ਦੇ ਲੀਡਰ ਹਨ ਉਹਨਾਂ ਦੀ ਕਿਰਦਾਰਕੁਸ਼ੀ ਕਰ ਬੀਜੇਪੀ ਵੀ ਇਹ ਕੰਮ ਕਰਦੀ ਮੈਂ ਵਿਚਾਰਧਾਰਾ ਦੀ ਗੱਲ ਕਰਦਾ ਕਿਉਂਕਿ ਅਸਲੀ ਗੱਲ ਹੈ ਵਿਚਾਰਧਾਰਾ ਦੀ ਲੜਾਈ ਕੋਸੀਂ ਪਿੱਛੇ हट ਗਏ ਜਿਹੜੀਆਂ ਇੰਸਟੀਚੂਨਸ ਆ ਅਸੀਂ ਉਹਨੂੰ ਡਿਮੋਲਿਸ਼ ਕਰਨ ਲੱਗ ਗਏ ਉੱਥੇ ਤਾਂ ਕੇਜਰੀਵਾਲ ਜੀ ਦਿੱਲੀ ਦੇ ਵਿੱਚ ਕਹਿੰਦੇ ਆ ਕਿ ਦੇਖੋ ਜੀ ਸਾਡੇ ਨਾਲ ਬੀਜੇਪੀ ਔਰ ਈਡੀ ਔਰ ਸੀਬੀਆਈ ਬੜੇ ਸਾਡੇ ਖਿਲਾਫ ਜਿਹੜੀ ਆ ਆਮ ਆਦਮੀ ਪਾਰਟੀ ਤੇ ਚੱਲਦੀ ਅਸੀਂ ਕਈ ਗੱਲਾਂ ਨਾਲ ਇਹਨਾਂ ਲੜੇ ਇਸ ਕਰਕੇ ਸਹਿਮਤ ਹਾਂ ਪਰ ਜੋ ਪੰਜਾਬ ਦੇ ਵਿੱਚ ਹੋ ਰਿਹਾ ਉਹ ਮੈਨੂੰ ਲੱਗਦਾ ਦਿੱਲੀ ਨਾਲੋਂ ਵੀ ਕਈ ਗੁਣਾ ਅੱਗੇ ਆ ਕਿਉਂਕਿ ਪੰਜਾਬ ਦੇ ਵਿੱਚ ਪਿਛਲੇ ਸਮਿਆਂ ਦੇ ਵਿੱਚ ਲੀਡਰਸ ਦੀ ਇਖਦਾਰ ਕושਿਸ਼ ਕਰਨ ਲਈ ਇਹਨਾਂ ਨੇ ਪੰਜਾਬ ਪੁਲਿਸ ਦੀ ਖੁੱਲ੍ਹ ਕੇ ਵਰਤੋਂ ਕੀਤੀ। ਔਰ ਉਹਦਾ ਕਿਉਂਕਿ ਐਗਜ਼ਾਮਪਲ ਕੀ ਹੈ ਸਾਡੇ ਭਾਰਤ ਕੋਸ਼ਨਾਸ਼ੂ ਜਿਹੜੇ ਸਾਡੇ ਵਰਕਿੰਗ ਪ੍ਰਧਾਨ ਬੀਸੀਸੀ ਦੇ 2000 ਕਰੋੜ ਦਾ ਆਪਾਂ ਨੂੰ ਸਾਰਿਆਂ ਨੂੰ ਯਾਦ ਹੀ ਹੈ ਕਿ 2000 ਕਰੋੜ ਦਾ ਘਟਾਲਾ ਹੋਇਆ। ਔਰ ਉਹ ਵੀ ਉਸ ਸਮੇਂ ਸਾਡੇ ਭਾਰਤ ਬੂਸ਼ਨਾਸ਼ੂ ਹੋਣੇ ਚੈਲੰਜ ਕੀਤਾ ਜਦੋਂ ਸਾਰੇ ਸਰਪੰਚਾਂ ਨੇ। ਮੇਰਾ ਖਿਆਲ ਹੈ ਕਿ ਕਿਹੜੇ ਬੰਦੇ ਨੂੰ ਇਹਨਾਂ ਨੇ ਟਾਰਗੇਟ ਨਹੀਂ ਕੀਤਾ। ਲੇਕਿਨ ਉਦੋਂ ਵੀ ਚੈਲੰਜ ਕੀਤਾ। ਔਰ ਜੋ ਹੁਣ ਮੇਰੇ ਕੋਲ ਸੁਪਰੀਮ ਕੋਰਟ ਦੀ ਜੱਜਮੈਂਟ ਵੀ ਮੇਰੇ ਕੋਲ ਆ। ਮਤਲਬ ਸੁਪਰੀਮ ਕੋਰਟ ਨੇ ਇਹੋ ਜੀ ਟਿੱਪਣੀ ਕੀਤੀ ਆ ਸ਼ਾਇਦ ਇਹਨਾਂ ਲੋਕਾਂ ਨੂੰ ਕਿਤੇ ਸ਼ਰਮ ਆਉਣ ਵਾਲੀ। ਕਿਤੇ ਨੇੜੇ ਤੇੜੇ ਵੀ ਨਹੀਂ ਲੱਗ ਰਿਹਾ। ਔਰ ਉਹਦੇ ਵਿੱਚ ਚਲਾਨ ਪਤਾ ਹੈ ਵੈਸੇ ਤਾਂ ਦੋਨੇ ਹਾਈ ਕੋਰਟ ਨੇ ਕਵਾਇਸ਼ ਕਰ ਦਿੱਤੀਆਂ ਦੋਨੇ ਐਫ ਆਈ ਆਰ। ਔਰ ਉਹਦੇ ਵਿੱਚ ਜਿਹੜੀਆਂ ਕਵਾਇਸ਼ ਵੀ ਕੀਤੀਆਂ ਉਹਦੇ ਵਿੱਚ ਇੱਕ ਚ ਚਲਾਨ ਪੇਸ਼ ਕੀਤਾ ਇੱਕ ਠੇਕੇਦਾਰ ਦੇ ਉੱਤੇ 2 ਲੱਖ ਰੁਪਏ ਦਾ। ਹੁਣ ਇਦੋਂ ਵੱਡੀ ਕਿਰਦਾਰ ਕੂਸ਼ੀ। ਇਹ ਹੋਰ ਕਿੱਦਾਂ ਕਰ ਸਕਦੇ। ਆਪਕੇ ਕੀ ਢਿੱਲੋਂ ਹੁਣੀ ਸਾਡੇ ਕੋਲ ਵਿਕੇ ਆ। ਈਵਨ ਸੁਪਾਲ ਖਹਿਰਾ ਔਰ ਲੇਟਲੀ ਮਾਲਵਿੰਦਰ ਸਿੰਘ ਮਾਲੀ ਜਿਹੜੇ ਸੋਸ਼ਲ ਐਕਟੀਵਿਸਟ ਹੈਗੇ ਆ ਮੈਂ ਇਸ ਕਰਕੇ ਤੁਹਾਡੇ ਨਾਲ ਇਹ ਗੱਲ ਕਰਨ ਲੱਗਿਆ ਕਿ ਜਿਹੜੀਆਂ ਇੰਸਟੀਚੂਨਸ ਨੂੰ ਡਿਮੋਲਿਸ਼ ਕਰਨ ਲੱਗ ਪਏ ਉਹ ਮੇਰਾ ਖਿਆਲ ਹੈ ਕਿ ਸਭ ਤੋਂ ਵੱਡਾ ਨੁਕਸਾਨ ਜਿਹੜਾ ਹੈ ਪੰਜਾਬ ਦਾ ਆਮ ਆਦਮੀ ਪਾਰਟੀ ਕਰ ਰਹੀ ਹੈ ਔਰ ਇਹ ਬੀਜੇਪੀ ਨਾਲ ਜਿਹੜੀ ਉਹ ਮਿਲੀ ਹੋਈ ਆ ਤੇ ਇਹਨਾਂ ਦੇ ਔਰ ਔਰ ਦੂਸਰੀ ਗੱਲ ਜਿਹੜਾ ਸਾਡੇ ਸਾਬਕਾ ਚੀਫ ਮਿਨਿਸਟਰ ਚਰਨਜੀਤ ਸਿੰਘ ਚੰਨੀ ਤੇ ਵੀ ਇਹਨਾਂ ਨੇ ਇੱਕ ਵਾਰੀ ਭਗਵੰਤ ਮਾਨ ਜੀ ਨੇ ਤੁਹਾਨੂੰ ਯਾਦ ਹੋਣਾ ਕਿ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਕਹਿੰਦੇ ਕਹਿੰਦੇ 2 ਕਰੋੜ ਰੁਪਈਆ ਡੀਐਸਪੀ ਦੀ ਨੌਕਰੀ ਦੇ ਇਵੈਂਟ ਦੇ ਵਿੱਚ 2 ਕਰੋੜ ਰੁਪਈਆ ਦੀ ਰਿਸ਼ਵਤ ਮੰਗੀ ਗਈ ਹੈ। ਔਰ ਮੈਂ ਉਦੋਂ ਵੀ ਕਿਹਾ ਸੀ ਮੈਂ ਕਿਹਾ ਭਗਵੰਤ ਮਾਨ ਜੀ 4 ਸਾਲ ਆ ਤੁਹਾਡੇ ਕੋਲ। ਮੇਰੇ ਖਿਆਲ ਸਾਢੇ 3 ਹੋਣੇ ਆ। ਹੁਣ ਤਾਂ ਰਹੀ ਦੋਖ ਦੇ। ਉਹ ਵੀ ਹੁਣ ਮੈਨੂੰ ਲੱਗਦਾ 6-7 ਮਹੀਨਿਆਂ ਦੀ ਗੱਲ ਹੈ ਭਗਵੰਤ ਮਾਨ ਜੀ ਮੇਰੇ ਖਿਆਲ ਤਿੰਨ ਤਿੰਨ ਦਿਨ ਹੋ ਗਏ ਪਿਛਲੇ। ਆਸਟ੍ਰੇਲੀਆ ਤੋਂ ਮੁੜਿਆ ਆ ਮੈਨੂੰ ਲੱਗਦਾ ਕਿਤੇ ਨਹੀਂ ਨਾ ਕਿਤੇ ਕਿਸਾਨਾਂ ਵੱਲ ਕਿਤੇ ਉਹਨਾਂ ਦੀ ਹਾਲਤ ਪੁੱਛਣ ਲੱਗੇ ਆ ਤੇ ਨਾ ਕਿਤੇ ਆਲੇ ਦੁਆਲੇ ਤੁਹਾਨੂੰ ਦਿਖਦੀਆਂ ਕਿਤੇ ਜਿੱਕੇ ਦਿਸਦੇ ਹੋਣ ਤਾਂ ਮੈਨੂੰ ਵੀ ਦੱਸ ਦਿਓ ਵੈਸੇ ਤਾਂ ਮੈਂ ਉਹਦਾ ਉਹਨਾਂ ਦੀ ਖਬਰ ਘੋਬਰ ਤਾਂ ਲੈ ਆਂਦਾ ਸੀ ਤੈਨੂੰ ਹਸਪੀਟਲ ਸਿਗੇ ਇਹ ਹਾਲਾਤ ਜਿਹੜੇ ਆ ਇਹਨਾਂ ਲੋਕਾਂ ਨੇ ਪੰਜਾਬ ਦੇ ਉਹ ਬਣਾ ਦਿੱਤੇ ਕਿਉਂਕਿ ਇਹ ਨਿਹੜਾ ਹੀ ਮਖੌਟਾ ਸੀ ਔਰ ਅੱਜ देखो जब मैं सच्ची गल है बीएसएफ भर्ती ਹੋਇਆ ਨਾ ਪੰਜਾਬ ਪੁਲਿਸ ਦੇ ਵਿੱਚ ਮੇਰੀਆਂ ਮੇਰੀਆਂ ਫੀਲਿੰਗ ਕੁਝ ਡਿਫਰੈਂਟ ਸੀ ਕਿ ਮੈਂ ਸੋਚਦਾ ਹੁੰਦਾ ਸੀਗਾ ਕਿ ਯਾਰ ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ ਐਵੇਂ ਥੋੜੇ ਰਹਿ ਗਏ ਸੱਚੀ ਗੱਲ ਤਾਂ ਇਹ ਹੈ ਮੈਂ ਸੋਚਦਾ ਹੁੰਦਾ ਸੀ ਕਿ ਯਾਰ ਆਈਪੀਐਸ ਅਫੀਸਰ ਬੜੇ ਇੰਟੈਲੀਜੈਂਟ ਹੁੰਦੇ ਆ ਬੜੀ ਦੇਸ਼ ਭਗਤੀ ਹੁੰਦੀ ਆ ਬੜਾ ਔਰ ਜੋ ਇਹ ਹੱਥ ਥੋਕਾ ਬਣ ਕੇ ਰਹਿ ਗਏ ਜੋ ਬਿਊਰੋਕ੍ਰੇਸੀ ਨੇ ਪਿਛਲੇ ਸਮੇਂ ਦੇ ਵਿੱਚ ਜੋ ਹਾਲਾਤ ਪੈਦਾ ਕੀਤੇ ਮੈਂ ਇਸ ਕਰਕੇ ਕਹਿੰਦਾ ਬੀਜੇਪੀ ਦੀ ਬੀ ਟੀਮਾਂ ਤੁਹਾਨੂੰ ਯਾਦ ਹੋਣਾ ਇੱਕ ਆਪਰੇਸ਼ਨ ਲਾਟਸ ਹੋਇਆ ਸੀਗਾ ਜਿੱਥੇ ਇਹਨਾਂ ਦੇ ਹੀ ਐਮਐਲਏ ਨੇ ਕਿਹਾ ਸੀ ਕਿ ਸਾਨੂੰ 25-25 ਕਰੋੜ ਰੁਪਈਆ ਆਫਰ ਕੀਤਾ ਜਾ ਰਿਹਾ ਤੇ ਅੱਜ ਤੱਕ ਕਾਰਵਾਈ ਕਿੱਥੇ ਹੋਈ ਹੈ ਆ ਹੁਣ ਜਿਹੜਾ ਹੋ ਰਿਹਾ ਆ ਜਿਹੜੇ ਕੌਂਸਲਰ ਮਤਲਬ ਮੇਰੇ ਆ ਤੇ ਇੱਕ ਕੌਂਸਲਰ ਦਾ ਕੈਂਡੀਡੇਟ ਹੀ ਪੁਰਸ ਚੱਕ ਕੇ ਲੱਗੇ ਮੈਂ ਦੁਆਬੇ 'ਚ ਪਹਿਲੀ ਵਾਰੀ ਦੇਖਿਆ ਸੱਚੀ ਗੱਲ ਆ ਕਿਤੇ ਹੋਰ ਹੁੰਦਾ ਹੋਵੇ ਤਾਂ ਮੇਰੀ ਅਨੁਸ਼ਾਤ ਨੌਲੇਜ 'ਚ ਨਾ ਹੋਵੇ ਲੇਕਿਨ ਮੈਂ ਦੁਆਬੇ 'ਚ ਪਹਿਲੀ ਵਾਰੀ ਇਹੋ ਜਿਹੇ ਹਾਲਾਤ ਬਣਾਤੇ ਔਰ ਰੋਜ਼ ਮੈਂ ਇੱਕ ਦਿਨ ਇੱਕ ਪੁਲਿਸ ਦੇ ਕਮਿਸ਼ਨਰ ਨੂੰ ਫੋਨ ਕਰਕੇ ਕਿਹਾ ਮੈਂ ਕਿਹਾ ਯਾਰ ਤੁਸੀਂ ਰੋਜ਼ ਜੋ ਪੁਲਸ ਵਾਲੇ ਭੇਜਦੇ ਆ ਉਹ ਜਿਹੜੇ ਕਾਉਂਸਲਰ ਬਣ ਵੀ ਗਏ ਆ ਉਹਨਾਂ ਦੇ ਘਰਾਂ 'ਚ ਮੈਨੂੰ ਦੱਸ ਦਿਓ ਯਾਰ ਤੁਸੀਂ ਸ਼ਹਿਰ ਨੂੰ ਤਾਂ ਚੰਗਾ ਬਣਾ ਲਓ ਯਾਰ ਹੁਣ ਤੁਹਾਡੀ ਇਹ ਜ਼ਿੰਮੇਵਾਰੀ ਲੱਗੀ ਪੁਲਿਸ ਦੀ ਵੀ ਹਾਂ ਬਈ ਤੁਸੀਂ ਬੰਦੇ ਚੱਕ ਚੱਕ ਕੇ ਜੁਆਇਨ ਕਰਾ ਕਰਾ ਕੇ ਤਾਂ ਇਹਨਾਂ ਦੀ ਪਾਰਟੀ ਚ ਨਾਉਂਗੇ ਤੁਸੀਂ ਇੱਕ ਇਹਨਾਂ ਦੇ ਵਰਕਰ ਦੇ ਤੌਰ ਤੇ ਤਾਂ ਨਾ ਨਾ ਕੰਮ ਕਰੋ ਇੰਸਟੀਚੂਨ ਤਾਂ ਖੜੀ ਰਹਿਣ ਦਿਓ ਦੇਖੋ ਇੰਸਟੀਚੂਨ ਹਮੇਸ਼ਾ ਬੱਡੀ ਹੁੰਦੀ ਤੁਸੀਂ ਵੀ ਚਲੇ ਜਾਣਾ ਅਸੀਂ ਵੀ ਚਲੇ ਜਾਣਾ ਇੱਥੇ ਰਹਿਣਾ ਤਾਂ ਕਿਸੇ ਨੇ ਨਹੀਂ ਹੈ ਤੁਸੀਂ ਇਸ ਪ੍ਰੋਫੈਸ਼ਨ ਚੋਂ ਅਸੀਂ ਇਸ ਪ੍ਰੋਫੈਸ਼ਨ ਦਾ ਬਟ ਐਟ ਦਾ ਸੇਮ ਟਾਈਮ ਇੰਸਟੀਚੂਨਸ ਤਾਂ ਖੜੀਆਂ ਰਹਿਣੀਆਂ ਚਾਹੀਦੀਆਂ ਲੇਕਿਨ ਜਦੋਂ ਉਸ ਉਸ ਤੇ ਬੰਦਾ ਕੰਮ ਕਰਦਾ ਹੁੰਦਾ ਉਹਦੀ ਕਿਰਦਾਰ ਔਰ ਉਹਦੀ ਹਿਸਟਰੀ ਜਿਹੜੀ ਉਹ ਜ਼ਰੂਰ ਰਹਿ ਜਾਂਦੀ ਵੀ ਫਲਾਣੇ ਸਮੇਂ ਆਹ ਕੰਮ ਜਿਹੜਾ ਇਹਨਾਂ ਲੋਕਾਂ ਨੇ ਕੀਤਾ ਸੀ ਲੇਕਿਨ ਉਲਟਾ ਇਹਨਾਂ ਦੇ ਜਿਹੜੇ ਕਿਉਂਕਿ ਸਾਡੇ ਵਾਲੇ ਤਾਂ ਫਿਰ ਵੀ ਉਹਨਾਂ ਨੂੰ ਕਲੀਨ ਚਿੱਟ ਮਿਲ ਗਈ ਜਦੋਂ ਹਾਈ ਕੋਰਟ ਨੇ ਦੋ ਇਹ ਫਾਈਲ ਆ ਕੋਸ਼ ਕਰ ਦਿੱਤੀਆਂ ਖੈਰਾ ਸਾਹਿਬ ਦੇ ਕੇਸ ਦੇ ਵਿੱਚ ਸੁਪਰੀਮ ਕੋਰਟ ਦੇ ਵਿੱਚ ਰਾਹਤ ਮਿਲੀ ਇਹਨਾਂ ਦੇ ਆ ਕੁਛ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਆ ਇਹ ਆ ਬੰਦੇ ਨੂੰ ਤਾਂ ਤੁਸੀਂ ਜਾਣਦੇ ਹੋਣੇ ਆ ਇਹਨਾਂ ਦੇ ਸਿੰਗਲਾ ਸਾਹਿਬ ਹੈ ਸ਼ੁਰੂ-ਸ਼ੁਰੂ ਦੇ ਵਿੱਚ ਭਗਵੰਤ ਮਾਨ ਜੀ ਨੇ ਇਹ ਗੱਲ ਕਹੀ ਸੀ ਵੀ ਹਾਂ ਬਈ ਇਹ ਤਾਂ ਤੇ ਮੇਰੇ ਕੋ ਇਹਦੀ ਆਡੀਓ ਵੀਡੀਓ ਵੀ ਹੈਗੀ ਆ ਉਹ ਕਿੱਥੇ ਚਲੇ ਗਈ ਉਹ ਤਾਂ ਹੁਣ ਇਹਨਾਂ ਦੇ ਸੁਖਨਾ ਸਾਰਾ ਪ੍ਰਚਾਰ ਤੇ ਸਾਰਾ ਕੁਝ ਆ ਆ ਵੀ ਤੁਸੀਂ ਦੇਖਦੇ ਹੋ ਨਾ ਕਿਤੇ ਸਰਾਰੀ ਸਾਹਿਬ ਆ ਇਹਨਾਂ ਦੀ ਫੋਟੋ ਬੜੀ ਵਧੀਆ ਆਈ ਹੈ ਔਰ ਉਦੋਂ ਅੱਗੇ ਆਹ ਕਿਟਾਰੂ ਚੱਕ ਸਾਹਿਬ ਹੈਗੇ ਆ ਆ ਸਾਡੇ ਸ਼ਹਿਰ ਦੇ ਇੱਕ ਮੰਤਰੀ ਹੈਗੇ ਬਲਕਾਰ ਸਿੰਘ ਇਹਨਾਂ ਦੇ ਉੱਤੇ ਕਾਰਵਾਈ ਪੁਲਿਸ ਦੀ ਕਿੱਥੇ ਚੱਲੇਗੀ ਇਹਦਾ ਉੱਤੇ ਸਰਕਾਰ ਕਿੱਥੇ ਖੜੀ ਹੈ ਅੱਜ ਸਵਾਲ ਜਿਹੜੇ ਆ ਉਹ ਕੇਜਰੀਵਾਲ ਤੇ ਭਗਵੰਤ ਮਾਨ ਤੇ ਆ ਔਰ ਨਾਲ ਦੀ ਨਾਲ ਬੀਜੇਪੀ ਦੀ ਸਰਕਾਰ ਤੇ ਆ ਕਿ ਜੋ ਇਸ ਦੇਸ਼ ਦੇ ਵਿੱਚ ਜਿੱਧਰ ਤੋਂ ਤੁਸੀਂ ਡੈਮੋਕ੍ਰੇਸੀ ਨੂੰ ਪਹੁੰਚਾ ਰਹੇ ਆ ਉਹ ਜਿਹੜੀ ਡੈਮੋਕ੍ਰੇਸੀ ਆ ਉਹ ਨੇ ਹਿੰਦੁਸਤਾਨ ਦਾ ਔਰ ਪੰਜਾਬ ਦਾ ਕੋਈ ਫਾਇਦਾ ਨਹੀਂ ਕਰਨਾ ਔਰ ਜੋ ਤੁਸੀਂ ਕਿਸਾਨੀ ਨਾਲ ਕਰ ਰਹੇ ਕੁਕੇ ਮੈਂ ਇਸ ਕਰਕੇ ਕਹਿਣਾ ਹੁੰਦਾ ਕਿ ਹਾਂ ਵੀ ਇਹ ਮਿਲੇ ਹੋਏ ਆ ਇਸ ਕਰਕੇ ਕਹਿਣਾ ਹੁੰਦਾ ਕਿ ਜੋ ਬੀਜੇਪੀ ਚਾਹੁੰਦੀ ਆ ਈਵਨ ਕਿ ਈਵਨ ਕੇ ਜਿਹੜਾ ਖਨੌੜੀ ਬਾਰਡਰ ਤੇ ਘਰ ਨਾਲ ਲੱਗਿਆ ਆ ਜਾਂ ਇਧਰ ਲੱਗਿਆ ਆ ਉਹਦੇ ਵਿੱਚ ਜਦੋਂ ਵੀ ਕਿਤੇ ਸ਼ੈਲਿੰਗ ਹੁੰਦੀ ਆ ਜਦੋਂ ਵੀ ਕਿਤੇ ਗੋਲੀਬਾਰੀ ਹੁੰਦੀ ਆ ਤੇ ਉਹ ਪੰਜਾਬ ਦੀ ਧਰਤੀ ਤੇ ਹੁੰਦੀ ਆ ਭਗਵਾਨ ਤੁਮਨ ਨੂੰ ਤਾਂ ਸ਼ਾਇਦ ਇਸ ਗੱਲ ਦਾ ਪਤਾ ਹੀ ਨਾ ਹੋਵੇ ਇਸ ਕਰਕੇ ਮੈਂ ਤਾਂ ਅੱਜ ਤੁਹਾਨੂੰ ਇਹ ਹੀ ਬੇਨਤੀ ਕਰ ਲਈ ਇੱਥੇ ਆਪਾਂ ਇਕੱਠੇ ਹੋਏ ਆ ਕਿ ਯਾਰ lettes fight together ਕਿਉਂਕਿ ਆਪਣੇ ਬੱਚੇ ਸਾਰਿਆਂ ਦੇ ਆਪਣਾ ਸਮਾਜ ਇੱਥੇ ਰਹਿਣਾ ਕਿਉਂਕਿ ਜੋ ਇਹਨਾਂ ਨੇ ਪਿਛਲੇ ਸਮੇਂ ਦੇ ਵਿੱਚ ਬੀਜੇਪੀ ਨੇ ਕੀਤਾ ਉਹ ਤੋਂ ਵੱਧ ਜਿਹੜਾ ਆ ਕਿ ਜੋ ਦਿੱਲੀ ਦੇ ਵਿੱਚ ਸੋਚਦੇ ਆ ਉਹ ਤੋਂ ਵੱਧ ਕਿਤੇ ਪੰਜਾਬ ਦੇ ਵਿੱਚ ਕਿਉਂਕਿ ਉੱਥੇ ਤਾਂ ਇਹ ਕਹਿ ਦਿੰਦੇ ਆ ਕਿ ਸਾਡੇ ਕੋਲ ਤਾਂ ਦਿੱਲੀ ਦੀ ਪੁਲਿਸ ਹੈ ਨਹੀਂ ਬਈ ਪੰਜਾਬ ਪੁਲਿਸ ਤਾਂ ਤੁਹਾਡੀ ਆ ਨਾ ਪੰਜਾਬ ਪੁਲਿਸ ਤਾਂ ਤੁਹਾਡੇ ਔਰ ਮੈਂ ਤਾਂ ਡੀਜੀਪੀ ਸਾਹਿਬ ਨੂੰ ਕਿਉਂਕਿ ਮੈਂ ਥੋੜਾ ਜਿਹਾ ਨੌਕਰੀ ਵੀ ਕੀਤੀ ਆ ਗੌਰਵ ਯਾਦਵ ਦੇ ਨਾਮ ਮੈਂ ਇਹਨਾਂ ਨੂੰ ਕਹਿਣਾ ਚਾਹੁੰਨਾ ਕਿ ਯਾਰ ਸਮਾਂ ਲੰਘ ਜਾਣਾ ਸਮਾਂ ਕਿਸੇ ਲਈ ਖੜਦਾ ਨਹੀਂ ਹੈ ਔਰੰਗਜ਼ੇਬ ਲਈ ਨਹੀਂ ਖੜਿਆ ਅਕਬਰ ਲਈ ਨਹੀਂ ਖੜਿਆ ਬਾਬਰ ਲਈ ਨਹੀਂ ਖੜਿਆ ਤੁਹਾਨੂੰ ਤੁਹਾਡੇ ਲਈ ਨਹੀਂ ਖੜਨਾ ਠੀਕ ਹੈ ਤੁਸੀਂ ਐਡ ਹੌਕ ਮੇਰਾ ਖਿਆਲ ਹੈ ਕਿ ਪਹਿਲਾ ਡੀਜੀ ਹੋਣਾ ਹੈ ਦੋਸਤਾਨ ਦੇ ਵਿੱਚ ਲੇਕਿਨ ਕਿਤੇ ਤੱਕ ਤਰਾ ਕੀਮਤਾਂ ਤੇ ਖੜੇ ਰਹਿ ਜਾਓ ਕਿਤੇ ਤਾਂ ਤੁਸੀਂ ਸਮਾਜ ਦੇ ਨਾਲ ਖੜੋ ਕਿਉਂਕਿ ਅਲਟੀਮੇਟਲੀ ਟੈਕਸਪੇਅਰ ਦੇ ਪੈਸੇ ਤੋਂ ਤੁਹਾਨੂੰ ਤਨਖਾਹਾਂ ਮਿਲਦੀਆਂ ਤੇ ਇੱਕ ਆਸ ਹੁੰਦੀ ਆ ਕਿ ਤੁਸੀਂ ਇੱਕ ਦੇਸ਼ ਲਈ ਇੱਕ ਸਮਾਜ ਲਈ ਕੁਝ ਕਾਇਦੇ ਕਾਨੂੰਨ ਬਣੇ ਆ ਉਹ ਆਪੋਜੀਸ਼ਨ ਲਈ ਵੀ ਉਹੋ ਜਿਹਾ ਹੋਣੇ ਚਾਹੀਦੇ ਤੇ ਉਹ ਸਰਕਾਰ ਨੇ ਵੀ ਉਹ ਹੋਣੇ ਚਾਹੀਦੇ ਆ ਲekin ਤੁਸੀਂ ਉਹਨਾਂ ਦਾ ਹੱਥ ਠੋਕਾ ਇਦਾਂ ਦਾ ਤਾਂ ਨਾ ਬਣੋ ਕਿ ਤੁਸੀਂ ਕਾਉਂਸਲਰ ਵੀ ਚੱਕ ਚੱਕ ਕੇ ਲੈ ਜਾਓ ਔਰ ਤੁਸੀਂ ਇਹ ਕਰੋ ਕਿ ਹਾਂ ਵੀ ਅਸੀਂ ਆ ਵੀ ਬਣਾਉਣੀ ਆ ਤੇ ਆ ਵੀ ਮੇਰੇ ਖਿਆਲ ਇਹ ਪੰਜਾਬ ਦੇ ਵਿੱਚ ਪਹਿਲੀ ਵਾਰੀ ਹੋਇਆ ਵੀ ਹਾਂ ਵੀ ਕਿਤੇ ਮੇਰਾ ਖਿਆਲ ਹੈ ਵੀ 2-4 ਕਾਉਂਸਲਰ ਵੱਧ ਬਣ ਗਏ ਨਹੀਂ ਤਾਂ ਅਦਰਵਾਈਜ਼ ਲੋਕਾਂ ਦਾ ਮੈਂਡੇਟ ਹੁੰਦਾ ਸੀਗਾ ਕਿ ਯਾਰ ਸਰਕਾਰ ਬਣੀ ਆ ਚਲੋ ਕਾਉਂਸਲਰ ਵੀ ਕਾਰਪੋਰੇਸ਼ਨ ਵੀ ਇਹਨਾਂ ਦੀ ਬਣ ਜਵੇ ਤਾਂ ਕਿ ਜਿਹੜੇ ਕੰਮਕਾਰ ਜਿਹੜੇ ਆ ਸੂਬੇ ਦੇ ਪਹਿਲੀ ਗੱਲ ਤਾਂ 8 ਸਾਲਾਂ ਬਾਅਦ ਤਾਂ ਇਲੈਕਸ਼ਨ ਕਰਾਈ ਔਰ ਇਲੈਕਸ਼ਨ ਮੈਂ ਮੇਰੀ ਜ਼ਿੰਦਗੀ ਦਾ ਪਹਿਲੀ ਪਹਿਲਾ ਤਜਰਬਾ ਸਾਡਾ ਮਾਡਲ ਟਾਊਨ ਦਾ ਕੈਂਡੀਡੇਟ ਪਹਿਲਾਂ ਉਹਦੇ ਘਰੇ ਅੱਛਾ ਇੱਕ ਨਵਾਂ ਮੁੰਡਾ ਸੀਗਾ ਉਹਦੀ ਵਾਈਫ ਡਾਕਟਰ ਸੀ ਤੇ ਮੈਂ ਉਹਨੂੰ ਪੁੱਛਿਆ ਮੈਂ ਕਿਾ ਯਾਰ ਵੀ ਦੋਸਤ ਤੂੰ ਲੜਨਾ ਚਾਹਣਾ ਉਹ ਕਹਿੰਦਾ ਜੀ ਕਿਉਂਕਿ ਸਾਡੇ ਉੱਥੇ ਜਿੰਖਾਣਾ ਕਲੱਬ ਹੈ ਉਹਦੀ ਉਹ ਐਗਜ਼ੈਕਟਿਵਲੀ ਇਲੈਕਸ਼ਨ ਲੜਿਆ ਸੀ ਅੱਛਾ ਮੈਂ ਕਿਹਾ ਵੀ ਨਵੇਂ ਬੱਚੇ ਨੂੰ ਚਾਂਸ ਦੇਣਾ ਚਾਹੀਦਾ ਭਈ ਬੇਦੇਸ ਸਮਾਜ ਦੇ ਵਿੱਚੋਂ ਲੀਡਰ ਬਣਨਗੇ ਕਾਗਜ਼ ਭਰਾਤੇ ਅਗਲੇ ਦਿਨ ਵਿਦਡਰੋਅ ਹੋ ਗਿਆ ਉਦੋਂ ਪਹਿਲਾਂ ਮੈਨੂੰ ਲੱਗਦਾ ਕਿ ਜੀ ਜੀਐਸਪੀ ਵਾਲੇ ਲੇਬਰ ਲੇਬਰ ਡਿਪਾਰਟਮੈਂਟ ਪੋਰਸ ਡਿਪਾਰਟਮੈਂਟ ਵੀ ਆ ਜਾ ਇਹ ਚੱਕਲ ਨਹੀਂ ਤਾਂ ਯਾਰ ਇਹ ਕੀ ਤੁਸੀਂ ਕਿਹੜੀ ਡੈਮੋਕ੍ਰੇਸੀ ਅੱਛਾ ਕੀ ਇੱਕ ਕਾਉਂਸਲਰ ਹੋਣ ਬਾਲਾਉਂਦੇ ਹੋਰ ਕੀ ਕਰਪਾਉਂਗੇ ਤੁਸੀਂ ਸੋ ਅੱਜ ਭਗਵਾਨਤਬਾਨ ਨੂੰ ਪੰਜਾਬ ਨੂੰ ਜਵਾਬ ਦੇਣ ਦੀ ਜ਼ਰੂਰਤ ਹੈ ਕਿਉਂਕਿ ਚੁਟਕਲਿਆਂ ਨਾਲ ਇਹ ਸੂਬਾ ਨਹੀਂ ਚੱਲਣਾ ਕਿਉਂਕਿ ਜਿੱਥੇ ਅਸੀਂ ਲੈ ਗਏ ਇਹ ਸੂਬੇ ਨੂੰ ਅੱਜ ਉਹ ਸੂਬਾ ਜਿਹੜਾ ਆ ਬਿਲਕੁਲ ਉਸ ਜਗ੍ਹਾ ਤੇ ਜਾ ਕੇ ਖੜਾ ਜਿੱਥੇ ਲਾਅ ਐਂਡ ਆਰਡਰ ਦੀ ਮੈਨੂੰ ਲੱਗਦਾ ਕਿਹੜਾ ਸ਼ਹਿਰ ਆ ਕਿਹੜਾ ਵਪਾਰੀ ਆ ਜਿਹਨੂੰ ਲੋਰਡ ਆਰਡਰ ਦੀ ਸਮੱਸਿਆ ਨਹੀਂ ਆ ਜਿਹਨੂੰ ਫਰਾਤੀਆਂ ਦੀਆਂ ਕੌਲਾਂ ਨਹੀਂ ਆਉਂਦੀਆਂ ਅੱਜ ਸਾਡਾ ਐਗਰੀਰੀਅਨ ਸਟੇਟ ਐ ਐਗਰੀਕਲਚਰ ਕਿੱਥੇ ਖੜੀ ਆ ਸਾਡੀ ਕਿਸਾਨੀ ਕਿੱਥੇ ਖੜੀ ਆ ਇਹ ਲਗਭਗ ਲੱਖ ਰੁਪਏ ਲੱਖ ਕਰੋੜ ਤੋਂ ਵੱਧ ਦਾ ਪਿਛਲੇ ਪੌਣੇ ਤਿੰਨ ਸਾਲਾਂ 'ਚ ਔਰ ਰੇਤਾ ਦੀ ਤਾਂ ਗੱਲ ਹੀ ਛੱਡ ਦਿਓ ਕਿਉਂਕਿ ਇਹਨਾਂ ਦੇ ਕੇਜਰੀਵਾਲ ਜੀ ਸੁਪਰੀਮੋ ਕਹਿੰਦੇ ਸੀ ਮੈਂ ਤਾਂ 54 ਹਜ਼ਾਰ ਕਰੋੜ ਪੈਸਾ ਤੋਂ ਨਹੀਂ ਕੇ ਬੈਠਾ ਹਾਂ ਉਹ ਪਤਾ ਨਹੀਂ ਕਿੱਥੇ ਗਿਆ अच्छा होना सी सी एक नवा शरूफा दिल्ली ਛੱਡਿਆ ਮੈਂ ਕਹਾ ਯਾਰ ਜਿਹੜੇ ਲੋਕ ਕਹਿੰਦੇ ਸੀ ਕਿ ਅਸੀਂ ਲੋਕਪਾਲ ਲੈ ਕੇ ਆਵਾਂਗੇ ਅੱਜ ਪੁਜਾਰੀਆਂ ਨੂੰ ਗੁਰਦੁਆਰਾ ਸਾਹਿਬ ਦੇ ਗ੍ਰੰਥੀਆਂ ਨੂੰ ਇੱਕ ਆਫਰ ਕਰਨ ਲੱਗ ਪਏ ਯਾਰ ਇਸ ਇਸ ਲੈਵਲ ਤੇ ਤਨਾ ਇਸ ਡੈਮੋਕ੍ਰੇਸੀ ਨੂੰ ਲੈ ਜੋ ਇਸ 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 ਲੈਵਲ ਤੇ ਤਨਾ ਲੈ ਜਾਓ ਸੋ ਮੈਂ ਤਾਂ ਤਲਵਾ ਕਰਦਾ ਤੁਹਾਡਾ ਔਰ ਯਾਸ ਕਰਦਾ ਕਿ ਇਹ ਜਿਹੜਾ ਨਵਾਂ ਸਾਲ ਆ ਆਪਣੇ ਸਾਰਿਆਂ ਲਈ ਸ਼ੁਭ ਹੋਵੇ ਔਰ ਪੰਜਾਬ ਲਈ ਔਰ ਦੇਸ਼ ਲਈ ਇੱਕ ਪੋਜ਼ਿਟਿਵ ਮਾਹੌਲ ਵੜਾ ਜਿਹੜਾ ਔਣ ਬੜਾ ਸਮਾਂ ਹੋਵੇ ਇਹਦੇ ਨਾਲ ਹਿਲੋ ਸਭ ਜਿਹੜਾ ਕਹਤਾ ਸਪਰਗਟ ਸਿੰਘ ਹੋਰਾਂ ਨੇ ਤੁਹਾਨੂੰ ਮੈਸੇਜ ਤਾਂ ਸਭ ਕੁਝ ਕਵਰ ਕਰ ਲਿਆ ਪਰ ਅੱਜ ਮੇਨ ਮਕਸਦ ਇਹ ਸੀ ਕਿ ਸਾਡੇ ਕੁਲੀਕ ਨੇ ਆਸ਼ੂ ਜੀ ਵਰਕਿੰਗ ਪ੍ਰੈਜ਼ੀਡੈਂਟ ਆ ਅਸੀਂ ਵਾਈਸ ਪ੍ਰੈਜ਼ੀਡੈਂਟ ਆ ਤੇ ਮੇਰੀ ਇੱਕ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਜੋ ਹਾਈ ਕੋਰਟ ਨੇ ਆਰਡਰ ਕੀਤੀ ਆ ਉਹ ਪੜਿਓ ਜਰੂਰ ਮੇਰੀ ਇੱਕ ਬੇਨਤੀ ਹੈ ਉਹ ਸੈਲਫ ਸਪੀਕਿੰਗ ਤੇ ਲਰਨਿੰਗ ਆਰਡਰ ਨੇ ਉਹ ਜ਼ਰੂਰ ਪੜ ਲਿਓ ਦੂਜੀ ਬੇਨਤੀ ਮੇਰੀ ਤੁਹਾਨੂੰ ਸਾਰਿਆਂ ਨੂੰ ਇਹ ਹੈ ਕਿ ਜਿਹੜੀ ਉਸ ਇਨਸਾਨ ਸਿਰਫ ਕਿਉਂਕਿ ਉਹਦੇ ਰੀਡ ਤੇ ਹੱਡੀ ਆ ਉਹ ਅੜਿਆ ਰਿਆ ਉਹਨੇ ਕਿਹਾ ਮੈਂ ਝੁਕਣਾ ਨਹੀਂ ਮੈਂ ਮੰਤ ਨਹੀਂ ਕੱਢਣੀ ਤਕਲੀਫ ਕੱਟ ਲਈ ਸਾਲਾਂ ਕਿ ਅੱਜ ਦੇਰ ਨੂੰ ਹਾਈ ਕੋਰਟ ਦੇ ਆਰਡਰ ਕੀ ਕਿੱਥੇ 2000 ਕਰੋੜ ਤੇ ਕਿੱਥੇ ਕੋਸ਼ ਸੋ ਮੇਰੀ ਅੱਜ ਦੀ ਸਾਡੀ ਪ੍ਰੈਸ ਕਾਨਫਰੰਸ ਕਰਨ ਦੀ ਜਿੱਥੇ ਅਸੀਂ ਜੋ ਆਪ ਨੇ ਆਪ ਦੇ ਸਿਆਸੀ ਵਰੋਧੀਆਂ ਨੂੰ ਖਤਮ ਕਰਨ ਦਾ ਇੱਕ ਸਿਸਟਮ ਬਣਾਇਆ ਸੀ ਉਹਨੂੰ ਐਕਸਪੋਜ਼ ਕਰਨ ਵਾਸਤੇ ਹੈ ਜੋ ਅਸੀਂ ਨਹੀਂ ਹਾਈ ਕੋਰਟ ਨਹੀਂ ਕਰਤਾ ਤੁਸੀਂ ਖੈਰਾ ਸਾਹਿਬ ਦੇ ਜਿਹੜਾ ਕਿ ਇਹ ਸਾਬ ਉਹਦੇ ਵਿੱਚ ਪੜ੍ਹ ਲਓ ਕੀ ਹੋਇਆ ਤੁਸੀਂ ਚਾਹੇ ਮੇਰੀ ਛੜੀ ਚ ਮੰਨਤਾ ਉਹ ਚ ਪੜ੍ਹ ਲਓ ਤੁਹਾਨੂੰ ਆਪ ਸਰ ਕੁਝ ਪਤਾ ਲੱਗ ਜੂਗਾ ਸੋ ਸਾਡਾ ਅੱਜ ਦਾ ਮਕਸਦ ਇਹ ਹੈ ਕਿ ਪੋਲਿਟੀਕਲ ਲਾਈਫ ਵਿੱਚ ਕਈ ਵਾਰੀ ਜੇ ਤੁਸੀਂ ਅੜੇ ਰਹਿੰਦੇ ਹੋ ਤੇ ਤੁਹਾਨੂੰ ਨੁਕਸਾਨ ਚ ਲੰਣਾ ਪੈਂਦਾ ਸਾਨੂੰ ਉਹ ਦਾ ਕੋਈ ਨਹੀਂ ਪਰ ਸਾਨੂੰ ਤੁਹਾਡੇ ਤੋਂ ਅੱਜ ਉਮੀਦ ਹੈ ਤੁਸੀਂ ਚੌਥਾ ਪਾਵਾਓ ਕਿ ਸਚਾਈ ਨੂੰ ਸਾਹਮਣੇ ਲੈ ਕੇ ਆਓ ਜੋ ਇਹਨਾਂ ਨੇ ਕਦਾਰਕੁਸ਼ੀ ਕੀਤੀ ਸੀ 2000 ਕਰੋੜ 2000 ਕਰੋੜ ਅੱਜ ਜ਼ਰੂਰ ਲੋਕਾਂ ਜਾਣੀ ਚਾਹੀਦੀ ਏ ਕਿ ਨਿਕਲਿਆ ਕੀ ਉਹਦੇ ਵਿੱਚ ਠੀਕ ਹੈ ਤੁਸੀਂ ਪ੍ਰੈਸ਼ਰਿੰਗ ਚੱਲੇ ਜਾਂਦਾ ਪਰ ਅੱਜ ਉਹਦੇ ਪਰਿਵਾਰ ਉਹਦੇ ਬੱਚੇ ਉਹਨਾਂ ਦੀ ਹਾਲਾਤ ਦੇਖੋ ਕਿਵੇਂ ਉਹ 2 ਸਾਲਾਂ ਨੰਗੇ ਹੋਣਗੇ ਸੋ ਸਾਨੂੰ ਤਾਂ ਇਹੀ ਉਮੀਦ ਹੈ ਕਿ ਤੁਸੀਂ ਸਹੀ ਗੱਲ ਦਾ ਤਕਰਿਓ ਕੇ ਤੁਸੀਂ ਪਹਿਰਾ ਦਿਓ ਤੁਹਾਡੇ ਰਾਂਹੇ ਲੋਕਾਂ ਨੂੰ ਸਭ ਕੋ ਜਾਣਾਂ ਤੇ ਜੋ ਇਹ ਫੈਸਲਾ ਆਇਆ ਹੈ ਇਹੀ ਫੈਸਲੇ ਆਉਣੇ ਆ ਕਿਉਂਕਿ ਹਮੇਸ਼ਾ ਜਿਹੜਾ ਤੱਕਾ ਹੈ ਉਹ ਦਾ ਅੰਤ ਇਹੋ ਜਿਹਾ ਹੀ ਹੁੰਦਾ ਸਾਨੂੰ ਗਿਲਾ ਕੋਈ ਨਹੀਂ ਕਿਉਂਕਿ ਸਾਨੂੰ ਪਤਾ ਸੀ ਕਿ ਔਖੇ ਮੇਲੇ ਵਿੱਚ ਦੀ ਜੇ ਧੌਣ ਤਾਂ ਰੱਖਣੀ ਆ ਤੋ ਖੇਈ ਕਟੜੀ ਪਾਉ ਗਿਲਾ ਕੋਈ ਨਹੀਂ ਇਹ ਵੀ ਟੈਸਟ ਸੀ ਕਿਉਂਕਿ ਆਮ ਤੌਰ ਤੇ ਅਸੀਂ ਆਪਸ ਬੈਠ ਕੇ ਗੱਲਾਂ ਕਰਦੇ ਸੀ ਕੋਈ ਸੱਜਣ ਸਾਰੇ ਜਣੇ ਕਿ ਵਰਕਰ ਆਮ ਤੌਰ ਤੇ ਕਹਿ ਦਿੰਦੇ ਆ ਯਾਰ ਵਰਕਰ ਮਾਰੇ ਜਾਂਦੇ ਆ ਲੀਡਰਾਂ ਦਾ ਕੁਛ ਨਹੀਂ ਚਾਹੁੰਦਾ ਲੀਡਰ ਜੱਫੀ ਪਾ ਲੈਂਦੇ ਇਹ ਇਹ ਆਮ ਤੌਰ ਤੇ ਸੱਥਾਂ ਵਿੱਚ ਗੱਲਾਂ ਹੁੰਦੀਆਂ ਸੀ ਕਿ ਯਾਰ ਵਰਕਰ ਦਾ ਕੋਈ ਨਹੀਂ ਵਰਕਰ ਮਾਰਿਆ ਜਾਂਦਾ ਵਿਚਾਰਾ ਤੇ ਲੀਡਰ ਜੱਫੀਆਂ ਪਾ ਲੈਂਦੇ ਤੇ ਅਸੀਂ ਸਾਰਿਆਂ ਨੇ ਮਨ ਬਣਾਇਆ ਸੀ ਕਿ ਨਹੀਂ ਝੁਗਣਾ ਨਹੀਂ ਗਲਤ ਜਿਹੜਾ ਪ੍ਰਚਾਰ ਆ ਉਹਦੇ ਅੱਗੇ ਡਰਨਾ ਨਹੀਂ ਸਚਾਈ ਸਾਹਮਣੇ ਆਉਗੀ ਪਰਮਾਤਮਾ ਨਾਲ ਹੈ ਤੇ ਜੇ ਵਰਕਰ ਖਿਆਈ ਕੱਟਦੇ ਆ ਤੇ ਕਿਉਂ ਨਹੀਂ ਅਸੀਂ ਲੀਡਰ ਕਿਉਂ ਨਹੀਂ ਕੱਟ ਸਕਦੇ ਅਸੀਂ ਤੁਹਾਨੂੰ ਕੀ ਕਰਕੇ ਕਉ ਨਹੀਂ ਨੱਚ ਸਕਦੇ ਇਸ ਕਰਕੇ ਅੱਜ ਤੁਹਾਨੂੰ ਸਾਰਿਆਂ ਨੂੰ ਇਸੇ ਕਰਕੇ ਤਕਲੀਫ ਦਿੱਤੀ ਆ ਸਾਲ ਦਾ ਕੀਲਾ ਦੇਣਾ 2024 ਪੁਕਾਇਆਂ ਵੇਚ ਦੀ ਸਾਰੇ ਮੰਗੇ ਆ ਬੇਨਤੀ ਹੈ ਕਿ ਜ਼ਰੂਰ ਜਿਹੜਾ ਸਾਡਾ ਪੱਖ ਹੈ ਨੂੰ ਲੈ ਕੇ ਜਾਓ ਤੇ ਆਸ਼ੂ ਜੀ ਦੇ ਖਾਸ ਕਰਕੇ ਉਹਨਾਂ ਦੀ ਵਾਈਫ ਤੇ ਬੱਚਿਆਂ ਨੂੰ ਜ਼ਰੂਰ ਇਸ ਗੱਲ ਦੀ ਉਮੀਦ ਹੈ ਸਾਡੇ ਤੋਂ ਵੀ ਤੁਹਾਡੇ ਸਾਰਿਆਂ ਤੋਂ ਵੀ ਕਿ ਸਚਾਈ ਲੋਕਾਂ ਦੇ ਸਾਹਮਣੇ ਜਾਵੇ ਅਕੀ ਤੁਹਾਡੇ ਪ੍ਰਧਾਨ ਜੀ ਨੂੰ ਇਸ ਰਿਸ਼ਤੇ ਬੋਲਣਾ ਚਾਹੀਦਾ ਹੈ ਦੇਖੋ ਉਹ ਮਿਲਣ ਦਾ ਹੋ ਸਕਦਾ ਬਿਜ਼ੀ ਬੁਜ਼ੀ ਹੋਣ ਪਰ ਉਹਨਾਂ ਨੂੰ ਤੁਸੀਂ ਪੁੱਛ ਸਕਦੇ ਆ ਉਹਦਾ ਮੈਂ ਜਵਾਬ ਤਾਂ ਮੈਨੂੰ ਲੱਗਦਾ ਹੈ ਕਿ ਪਾਰਟੀ ਲਈ ਇਹ ਵੀ ਹੈ ਤਾਂ ਪਾਰਟੀ ਅਸੀਂ ਵੀ ਪਾਰਟੀ ਦੇ ਵਾਈਸ ਪ੍ਰਧਾਨ ਕਰਕੇ ਅੱਜ ਬੈਠੇ ਹਾਂ ਅਸੀਂ ਦੋਨੇ ਵਾਈਸ ਪ੍ਰਧਾਨ ਹੈਗੇ ਹਾਂ ਉਹ ਸਾਡਾ ਜਿਹੜਾ ਪ੍ਰਧਾਨ ਹੈਗਾ ਸਾਡਾ ਜੂਨ ਦਾ ਪੁਰਾਣਾ ਪ੍ਰਧਾਨ ਜਿਆ ਹੈਗਾ ਸੋ ਇਸ ਕਰਕੇ ਅਸੀਂ ਪਾਰਟੀ ਦੇ ਤੌਰ ਤੇ ਬੈਠੇ ਅੱਜ ਜੋ ਸਟ੍ਰਿੰਗ ਬੋਟੇ ਦਾ ਸਮਾਈ ਹੋਈ ਹੈ ਸਮਾਈ ਦੇ ਵਿੱਚ ਪੰਜਾਬ ਦੀ ਟੀਮ ਉਹਨਾਂ ਦਾ ਬੱਸ ਇਹ ਕਿਹਾ ਕਿ ਜਿਹੜੇ ਜਲਮਨ ਸਾਹਿਬ ਹੈਗੇ ਉਹ ਮੈਡੀਕਲ ਫਾਈਲਾਂ ਲਈ ਤਿਆਰ ਹੈ ਤਾਂ ਸਭ ਤੋਂ ਕੇਂਦਰ ਸਰਕਾਰ ਨਾਲ ਗੱਲਬਾਤ ਕਰੇ ਇਹਨਾਂ ਸਰਕਾਰ ਦੇ ਨਾਲ ਗੱਲਬਾਤ ਯਾਤਰੀ ਹੀ ਕਰ ਪਾਤਾ ਵਾਲਾ ਹੈ ਨਾ ਤੀਕੋ ਦੇਖੋ ਅਸਲੀਅਤ ਇਹ ਹੈ ਕਿ ਜਿਹੜੇ ਸਾਡੇ ਚੀਫ ਮਿਨਿਸਟਰ ਹੈ ਸਰਦਾਰ ਭਗਵਤ ਸਿੰਘ ਮਾਨ ਪਿਛਲੇ ਤਿੰਨ ਦਿਨਾਂ ਤੋਂ ਮੇਰੇ ਕੋਲ ਆਸਟ੍ਰੇਲੀਆ ਤੋਂ ਵਾਪਸ ਆ ਗਏਗਾ ਅਸਲੀ ਗੱਲ ਹੈ ਕਿ ਫਾਈਟ ਤਾਂ ਉਹਨਾਂ ਨੂੰ ਅੱਗੇ ਹੋ ਕੇ ਪੰਜਾਬ ਲਈ ਕਰਨੀ ਚਾਹੀਦੀ ਸੀ ਕਿਉਂਕਿ ਅਸੀਂ ਤਾਂ ਵਿਰੋਧੀ ਧਿਰ ਤੇ ਹੋਣ ਦੇ ਬਾਵਜੂਦ ਵੀ ਅਸੀਂ ਤਾਂ ਇਹ ਆਫਰ ਕਰਦੇ ਹਾਂ ਕਿ ਉਹ ਅੱਗੇ ਲੱਗਣ ਉਹ ਕਿਉਂਕਿ ਉਹ ਕਹਿੰਦੇ ਨਾ ਕਿ ਦਿੱਲੀ ਨਹੀਂ ਜਾਣਦੇ ਨਾ ਤੇ ਜੇ ਚੀਫ ਮਿਨਿਸਟਰ ਦਿੱਲੀ ਜਾਣਾ ਚਾਹਵੇ ਤਾਂ ਚੀਫ ਮਿਨਿਸਟਰ ਨੂੰ ਕੌਣ ਰੋਕ ਸਕਦਾ ਇਹ ਤਾਂ ਕੇਜਰੀਵਾਲ ਨੂੰ ਵੀ ਲੈਣ ਤਾਂ ਜਾਂਦਾ ਹੀ ਹੈ ਨਾ ਜਹਾਜ਼ ਇੱਕ ਫਿਕਸ ਵਿੰਗ ਲੈ ਕੇ ਉਦੋਂ ਗਾਂ ਵੀ ਕਿਤੇ ਨਾ ਕਿਤੇ ਜਾਂਦੀ ਹੈ ਤੇ ਫਿਰ ਇਹ ਕਿਉਂ ਨਹੀਂ ਲੀਡ ਕਰਦੇ ਪੱਜਾ ਔਰ ਕਿਉਂ ਨਹੀਂ ਵਿੱਚ ਨੇਗੋਸ਼ੀਏਸ਼ਨ ਦੇ ਵਿੱਚ ਹਿੱਸਾ ਲੈਂਦੇ ਕਿਉਂਕਿ ਅਸਲੀ ਗੱਲ ਇਹ ਹੈ ਕਿ ਉਧਰ ਬੀਜੇਪੀ ਨਾਲ ਸਾਠ ਘਾਠ ਹੈ ਉਧਰ ਕੇਜਰੀਵਾਲ ਨਾਲ ਥੋੜਾ ਬਹੁਤਾ ਡੱਡਾ ਪਾ ਹੈਗਾ ਹੋਰ ਤਾਂ ਗੱਲ ਕੁਝ ਨਹੀਂ ਹੈ ਮੈਂ ਤਾਂ ਹੀ ਤਾਂ ਕਹਿੰਦਾ ਹੁਣਾ ਵੀ ਇਹ ਇਹ ਤਾਂ ਇੱਕੋ ਹੀ ਵਿਚਾਰਧਾਰਾ ਦੀਆਂ ਦੋ ਪਾਰਟੀਆਂ ਹਨ ਜਿਸੇ ਕਰਕੇ ਤਾਂ ਇਹ ਕਾਂਗਰਸ ਦਾ ਜਿਹੜਾ ਨੁਕਸਾਨ ਕਰਨਾ ਚਾਹੁੰਦੀ ਹੈ ਹੋਰ ਤਾਂ ਗੱਲ ਕੁਝ ਨਹੀਂ ਹੈ ਨੁਕਸਾਨ ਕਰ ਤੇ ਵਧੀਆ ਲੱਗਦਾ ਨਹੀਂ ਗੱਲ ਤਾਂ ਈ ਪੰਜਾਬ ਦੀ ਸਰਕਾਰ ਦੇ ਇੱਕ ਬਹੁਤ ਜਿਹੇ ਜਦੋਂ ਪ੍ਰਾਈਵੇਟ ਕੇਸ ਦੀ ਗੱਲ ਸਭ ਤੋਂ ਪਛਾਣ ਹੋਇਆ ਅਸਰ ਹੈ ਅਲਿਫਿਕਲ ਦੀ ਪ੍ਰੈਸੇਸ਼ਨ ਚੋਂ ਉਦੋਂ ਦਿੱਲੀ ਦੇ ਮੁਖਤਾ ਦੇ ਮੁਸਮਤੀ ਵੀ ਜਾ ਕੇ ਬੈਠਾ ਹੋਇਆ ਮੰਤਰੀ ਵੀ ਜਾ ਕੇ ਪ੍ਰਦਰਸ਼ਨ ਕਰਦੇ ਜਦੋਂ ਪੰਜਾਬ ਦੇ ਕਿਸਾਨਾਂ ਦੇ ਸੱਦੇ ਵੈਸੇ ਤਾਂ ਹੁਣ ਵੀ ਵੈਸੇ ਤਾਂ ਹੁਣ ਇਹ ਦਿੱਲੀ ਦੀ ਇਲੈਕਸ਼ਨ ਹੋ ਰਹੀ ਹੈ ਪਿਛਲੇ ਦਿਨਾਂ ਚ ਇਹ ਸਾਰੇ ਐਮਐਲਏ ਸੱਦੇ ਸੀ ਇਹਨਾਂ ਨੇ ਮਤਮਤ ਕੀਤੀ ਵੀ ਆਹਾ ਸ਼ਹੀਦੀ ਦਿਹਾੜੇ ਚੱਲ ਰਿਹਾ ਵੀ ਲੋਕੀ ਸਾਨੂੰ ਤੇ ਤੇ ਪੱਥਰ ਨਾ ਮਾਰਨ ਵੀ ਸਾਨੂੰ ਹਫਤੇਕ ਦੀ ਮੌਦਤ ਦੇ ਦਿਓ ਇਹ ਫੇ ਪਹਿਲੀ ਤੋਂ ਬਾਅਦ ਫਿਰ ਉਤੀ ਆ ਸਾਲ ਅਸਲੀ ਗੱਲ ਹੈ ਇਹਨਾਂ ਕੋਲ ਪੰਜਾਬ ਲਈ ਟਾਈਮ ਨਹੀਂ ਹੈਗਾ ਇਹਨਾਂ ਕੋਲ ਪੰਜਾਬ ਦੀ ਕਿਸਾਨੀ ਲਈ ਟਾਈਮ ਨਹੀਂ ਹੈਗਾ ਏਜਰੀਵਾਲ ਲਈ ਤਾਂ ਕਿਉਂਕਿ ਮੈਂ ਦੇਖਦਾ ਰਿਹਾ ਫੇਲੀ ਫੇ ਤੁਹਾਡੇ ਲੋਕਾਂ ਦੀ ਵੀਡੀਓ ਜਿਹੜੀਆਂ ਭੇਜੀਆਂ ਹੋਈਆਂ ਕਿ ਇਹਨਾਂ ਦੇ ਡੈਡੀ ਆ ਏਜਰੀਵਾਲ ਦੀ ਕਈ ਮਾਂ ਬੀਬੀਆਂ ਸੋਈਆਂ ਤੇ ਇਹ ਤਾਂ ਜੀ ਜੋ ਜਿੱਦਾਂ ਦਾ ਪਿਓ ਹੁੰਦਾ ਉਦਾਂ ਦੇ ਥੱਲੇ ਬੱਚੇ ਹੁੰਦੇ ਆ हूँ प्यों सब कुछ सामने आ ही गया बच्चे तो फिर भगवंत मान होने थले बचे दो तो चारों लोग आए हो सामने आ रहा लेकिन अगर तक लीडर तो आशमी लाल खड़ा होया जबकि वर्किंग की पार्टी के अंदर की कोई पीछों की आशमी के साथ ਪਹਿਲਾਂ ਤੁਸਾਨੂੰ ਲੀਡਰ ਨਹੀਂ ਮੰਨਦੇ ਦੂਜੀ ਦੂਜੀ ਨਹੀਂ ਅੰਦਰ ਚੋ ਦੇਖੋ ਮੈਂ ਰਿਕਰਸ ਦੇਖੋ ਗੱਲ ਇਹ ਆ ਆਸ਼ੂ ਜੀ ਵਰਕਿੰਗ ਪ੍ਰੈਜ਼ੀਡੈਂਟ ਆ ਅਸੀਂ ਵਾਈਸ ਪ੍ਰੈਜ਼ੀਡੈਂਟ ਠੀਕ ਹੈ ਵੇਖੋ ਜੇ ਕਿਸੇ ਲੀਡਰ ਨੇ ਨਹੀਂ ਆਏ ਦੇਖੋ ਅਸੀਂ ਆਪ ਦਾ ਫਰ ਸਮਝਿਆ ਸਾਡਾ ਕੁਲੀਗ ਹੈ ਅਸੀਂ ਤੱਕੜੇ ਹੋ ਕੇ ਪੂਰੇ ਆ ਕੇ ਜੋ ਅਸਲੀਅਤ ਹੈ ਉਹ ਤੁਹਾਡੇ ਅੱਗੇ ਬਿਆਨ ਕਰਤੀ ਜੇ ਕੋਈ ਨਹੀਂ ਆਇਆ ਤੇ ਉਹਨੂੰ ਲੀਡਰ ਨੂੰ ਪੁੱਛ ਲਿਓ ਸਾਡੇ ਵਾਸਤੇ ਤਾਂ ਸਭ ਠੀਕ ਹੈ ਪਰ ਜੇ ਕੋਈ ਨਹੀਂ ਆਇਆ ਤੇ ਤੁਸੀਂ ਉਹ ਤੁਸੀਂ ਸਰ ਉਹਨਾਂ ਮਿਲਦੀ ਉਹਨਾਂ ਲੀਡਰ ਨੂੰ ਉਹਨਾਂ ਲੀਡਰ ਨੂੰ ਪੁੱਛ ਲਿਓ ਤੁਸੀਂ ਸਪੈਸੀਫਿਕ ਸਵਾਲ ਕਰ ਲਿਓ ਇਹਦੀ ਸਵਾਲ ਉਹਥੇ ਖੜਾ ਕਿ ਨਰਾਸ਼ੀਆਂ ਦਾ ਦੌਰ ਹੈ ਇਹ ਵੀ ਲੁਧਿਆਣਾ ਦੇ ਵਿੱਚ ਖਾਸ ਤੌਰ ਤੇ ਨਰਾਸ਼ੀਆਂ ਦਾ ਦੌਰ ਕਾਂਗਰਸ ਦੇ ਵਿੱਚ ਹੈ ਦੇਖੋ ਬੇਨਤੀ ਆ ਜਦੋਂ ਐਡਾ ਪਰਿਵਾਰ ਹੋਵੇ ਮੜਾ ਮੋਟਾ ਤਾਂ ਕਿਤੇ ਨਾ ਕਿਤੇ ਭਾਡੇ ਖੜਕਦੇ ਰਹਿੰਦੇ ਆ ਪਰ ਇਹ ਡਿਸਪੈਕਟ ਨਾ ਵੱਡਾ ਨਹੀਂ ਵੱਡਾ ਪਰਿਵਾਰ ਨਹੀਂ ਦੀਜੀਤ ਉਸ ਤੇ ਨੀ ਕੋ ਖੜਕ ਤਕੜ ਤਾ ਬੰਦਾ ਹਾਂਜੀ ਹਾਂ ਇਹ ਵੀ ਦੇ ਲਈ ਕੋ ਬੰਦਾ ਕਟਦਾ ਦੇਖੋ ਦੇਖੋ ਮੇਰੀ ਇੱਕ ਬੇਨਤੀ ਦੇਖੋ ਦੇਖੋ ਬੀਜੇਪੀ ਦਾ ਸਿਸਟਮ ਆਡੋਕ੍ਰੈਟਿਕ ਉਹਨਾਂ ਦਾ ਸਿਸਟਮ ਹੈ ਫੋਰਥ ਰਿਕ ਕਿ ਸਾਡੀਆਂ ਡੈਮੋਕ੍ਰੈਟਿਕ ਪਾਰਟੀ ਇੱਥੇ ਹਰੇਕ ਨੂੰ ਆਪ ਦੇ ਵਿਚਾਰ ਰੱਖਣ ਦਾ ਹੱਕ ਹੈ ਹਰੇਕ ਨੂੰ ਆਪ ਦਾ ਵਿਚਾਰ ਦੱਸਣ ਦਾ ਕਦੇ ਰਿਕਨ ਆਫ ਦੀ ਗੱਲ ਕੱਢਣ ਦਾ ਹੱਕ ਸੋ ਦੋਨਾਂ ਦੇ ਵਰਕਿੰਗ ਸਟਾਈਲ 'ਚ ਬਹੁਤ ਫਰਕ ਹੈ ਆਪਾਂ ਇਹ ਨਾ ਕੰਪੇਅਰ ਕਰੀਏ ਉਹਨਾਂ ਦਾ ਸਿਸਟਮ ਆਪ ਦਾ ਦੇਖੋ ਸ਼੍ਰੋਮਣੀ ਅਕਾਲੀ ਦਲ ਦਾ ਤੇ ਬੀਜੇਪੀ ਦਾ ਆਲਮੋਸਟ ਇੱਕੋ ਜਿਹਾ ਸਿਸਟਮ ਹੈ ਤੇ ਉਹ ਚਲਦੇ ਰਹੇ ਤੇ ਅੱਜ ਕਿੱਥੇ ਆ ਗੱਲ ਖੜੀ ਸ਼੍ਰੋਮਿਕਾਲੀ ਦਰ ਸੋ ਡੈਮੋਕਰੈਟਿਕ ਸਿਸਟਮ ਪਾਰਟੀਆਂ ਚ ਵੀ ਜਾਂਦਾ ਰਹੂਗਾ ਤੇ ਪਾਰਟੀਆਂ ਜਾਂਦੀਆਂ ਰਹਿਣੀਆਂ ਜਾਂ ਸੱਤ ਲੈਂਦੀਆਂ ਰਹਿਣਗੀਆਂ ਤੇ ਲੀਡਰਾਂ ਨੂੰ ਪਤਾ ਲੱਗਦਾ ਰਹੂਗਾ ਕਿ ਇੱਥੇ ਤੇ ਅਸੀਂ ਗਲਤੀਆਂ ਕੀਤੀਆਂ ਤੇ ਗਲਤੀਆਂ ਦਾ ਸਾਸ ਹੁੰਦਾ ਰਹੂਗਾ ਪਹਿਲਾਂ ਵੀ ਇੰਟਰਨਲ ਡੈਮੋਕ੍ਰੇਸੀ ਦੀ ਗੱਲ ਕਰਦੇ ਡਿਕਟੇਟਰਸ਼ਿਪ ਵਾਲੀ ਗੱਲ ਦੂਜਾ ਨੋਟ ਦੇਖੋ ਕੁਝ ਸਮਝ ਗੱਲ ਜੁਨੀਕੋ ਰੂਲਿੰਗ ਗਵਰਨਮੈਂਟ ਹੈ ਉਹਨਾਂ ਨੇ ਕਿਹਾ ਸੀ ਕਿ ਅਸੀਂ ਸਾਰੇ ਵਸਦਾ ਤੇ ਐਨਐਸਪੀਐਮ ਚੁਕੀਆਂ ਵੀ ਬੱਦੀ ਸੀ ਔਰ ਦਿਆਂ ਨੇ ਹਰਿਆਣਾ ਦੇ 24 ਫਸਲਾਂ ਤੇ ਐਮਐਸਪੀ ਦਿੱਤੀ ਹੈ ਨਾ ਦਾ ਇੱਕ ਵੱਡੀ ਸੁਭਾ ਹੈ ਉੱਥੇ ਉਹਨਾਂ ਨੇ ਦਿੱਤੀ ਹੈ ਕਾਂਗਰਸ ਨੇ ਅੱਜ ਤੱਕ ਇਸ ਨੂੰ ਲੈ ਕੇ ਆਵਾਜ਼ ਨਹੀਂ ਚੁੱਕੀ ਕਿ ਅਗਰ ਤੁਸੀਂ ਕਿਹਾ ਸੀ ਤਾਂ ਤੁਸੀਂ ਕਿਉਂ ਨਹੀਂ ਕਰਦੇ ਦੇਖੋ ਕੁਝ ਚੀਜ਼ਾਂ ਤਾਂ ਸਾਡੀ ਇਹ ਠੀਕ ਹੈ ਕਿ ਜਿਹੜੀ ਲੀਡਰਸ਼ਿਪ ਹੈਗੀ ਆ ਉਹ ਨੂੰ ਲੈਣੀਆਂ ਚਾਹੀਦੀਆਂ ਅੱਗੇ ਲੈ ਜਾਣੀਆਂ ਚਾਹੀਦੀਆਂ ਬਟ ਦੇਖੋ ਜਿਹੜੀ ਐਮਐਸਪੀ ਵਾਲੀ ਗੱਲ ਹੈ ਇਹ ਤਾਂ ਜਿਹੜੀ ਮੌਕੇ ਦੀ ਸਰਕਾਰ ਹੈ ਕਿਉਂਕਿ ਇਹ ਤਾਂ ਖੜੀ ਹੁੰਦੀ ਵੀ ਨਹੀਂ ਦਿਸ ਰਹੀ ਐਮਐਸਪੀ ਦੇਣ ਦੀ ਤਾਂ ਦੂਰ ਦੀ ਗੱਲ ਕਿਉਂਕਿ ਤਿੰਨ ਤਾਂ ਇਹਨਾਂ ਨੇ ਮਾਈਨਿੰਗ ਮਿਨਿਸਟਰ ਬਦਲਨਾ ਫਿਰ ਉਹ ਚੁਟਕੀਆਂ ਵਾਲੀ ਬੀਬੀ ਵਿਚਾਰੀ ਚੱਲੇ ਗਈ ਹੁਣ ਕਿਉਂ ਯਾਰ ਤੁਸੀਂ ਮਗਰ ਉਹਦੇ ਪੈਰ ਇੰਨੇ ਹੋ ਹਮੇਸ਼ਾ ਕਿਉਂ ਉਹਦੀ ਗੱਲ ਹੀ ਕਰਦੇ ਕੋਈ ਚੁਟਕੀਆਂ ਮਾਰਗੇ ਚੁਟਕੀਆਂ ਮਾਰਗੀ ਵਿਚਾਰੀ ਉਹ ਵੀ ਕਹਿ ਗਈ ਵੀ ਹਾਂ ਵੀ ਬਿਲਕੁਲ ਮੇਰੇ ਕੋਲ ਗਲਤੀ ਹੋ ਗਈ ਨਹੀਂ ਸੀਮ ਸਾਹਿਬ ਤਾਂ ਬਹੁਤ ਕੁਝ ਕਹਿੰਦੇ ਯਾਰ ਸ਼ਾਮ ਨੂੰ ਸੀਮ ਸਾਹਿਬ ਤਾਂ ਵਗ ਸੀਮ ਸਾਹਿਬ ਜੀ ਤੁਹਾਨੂੰ ਵੀ 2020 ਦੀ ਪੰਜਾਬ ਦਾ ਜਿਹਦੇ ਤੇ ਕਾਂਗਰਸ ਪਾਰਟੀ ਨੇ ਸਖਤ ਤਹਿ ਕੋਈ ਆਪਾਂ ਇਸ ਤੋਂ ਬਾਅਦ ਬੁਲਦੇ ਤੇ ਪਾਂਡਸ ਪਾਰਟੀ ਨੇ ਕੋਈ ਸਟੈਂਸ ਫਾਈਲ ਨਹੀਂ ਕੀਤਾ ਹੋਤਾ ਕਿਉਂਕਿ ਉਹ ਸੋਚਿਆ ਪਰ ਇਸ ਤੋਂ ਬਾਅਦ ਦੇਖੋ ਮੈਂ ਤਾਂ ਜਲੰਧਰ ਪ੍ਰੈਸ ਕਾਨਫਰੰਸ ਕੀਤੀ ਸੀ ਜਿਹਦੇ ਵਿੱਚ ਮੈਂ ਕਿਹਾ ਸੀ ਕਿ ਬਹੁਤ ਸ਼ੱਕ ਦੇ ਘੇਰੇ ਦੇ ਵਿੱਚ ਆ ਬਹੁਤ ਵੱਡੀ ਕਾਂਸਪੀਰੇਸੀ ਲੱਗਦੀ ਆ ਕਿਉਂਕਿ ਤਿੰਨ ਉਹ ਯੂਥ ਜਿਹੜੇ ਆ ਹੋ ਸਕਦਾ ਕਿਤੇ ਮਾਈਨਰ ਗਲਤੀਆਂ ਹੋ ਜਾਂ ਹੋਣ ਪਰ ਜੋ ਮੈਨੂੰ ਇਨਪੁਟ ਮਿਲੀ ਹੈਗੀ ਆ ਕਿ ਉਹ ਤਾਂ ਬਿਲਕੁਲ ਇੱਕ ਦਿਹਾੜੀਦਾਰ ਜਿਹੜੇ ਲੇਬਰ ਕਰਨ ਵਾਲੇ ਇਹ ਨੌਜਵਾਨ ਸੀ ਸ਼ਾਇਦ ਕਿਤੇ ਥੋੜੀ ਬਹੁਤੀ ਗਲਤੀ ਹੋਈ ਹੋਵੇ ਲੇਕਿਨ ਐਡੀ ਕੌਂਸਪੀਰੇਸੀ ਵਾਲੀ ਗੱਲ ਜੋ ਆਮ ਲੋਕਾਂ ਕੋ ਆਮ ਜਿਹੜੀ ਹੈਗੀ ਆ ਸਭ ਨੂੰ ਮਿਲਦੀ ਆ ਔਰ ਬਿਲਕੁਲ ਉਹਦੀ ਸੀਬੀਆਈ ਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਆ ਕਿਉਂਕਿ ਇਹੋ ਜਿਹੇ ਕੰਮ ਜਿਹੜੇ ਆ ਉਹ ਪਹਿਲੇ ਸਮਿਆਂ ਦੇ ਵਿੱਚ ਵੀ ਹੋਏ ਆ ਲੇਕਿਨ ਹੁਣ ਵੀ ਭਗਵੰਤਬਾ ਜੀ ਬਿਲਕੁਲ ਚੁੱਪ ਕਰਕੇ ਬੈਠਿਆ ਜਦੋਂ ਕਿਤੇ ਜੋਕ-ਜੁਕ ਸੁਣਾਉਂਦਾ ਹੁੰਦਾ ਤਾਂ ਫਿਰ ਉਹ ਕਿਤੇ ਆਪੇ ਹੀ ਸੁਣਾਸ ਨੂੰ ਲੈਂਦੇ ਆ ਕਿਤੇ ਤੁਹਾਡੇ ਨਾਲ ਵੀ ਸਾਂਝੀ ਕਰਦੇ ਸੱਚੀ ਗੱਲ ਹੈ ਵਿਅਕਤੀਗਤ ਤੌਰ ਤੇ ਡਰੈਸ ਕਰਦੇ ਨਿਊ ਪਰ ਕਲੈਕਟਿਵ ਕਾਂਗਰਸ ਦਾ ਜਦ ਆ ਸਟੈਂਡ ਆ ਪਰ ਕਲੈਕਟਿਵ ਨਿਊ ਆ ਕਲੈਕਟਿਵ ਹੀ ਆ ਯਾਰ ਆਹਾਂ ਦੇਖੋ ਤਾਂ ਦੋ 22 ਪ੍ਰੈਜ਼ੀਡੈਂਟ ਬੈਠੇ ਇੱਕ ਫਾਰਮਰ ਯੂਥ ਦਾ ਪ੍ਰਧਾਨ ਬੈਠਾ ਇੱਕ ਜ਼ਿਲ੍ਹੇ ਦਾ ਪ੍ਰਧਾਨ ਬੈਠਾ ਤੇ ਕਾਂਗਰਸ ਪ੍ਰੈਜ਼ੀਡੈਂਟ ਮੈਨੂੰ ਲੱਗਦਾ ਉੱਥੇ ਦਿੱਲੀ ਬਿਜ਼ੀ ਹੋਣ ਕੇ ਜਾਂ ਮੈਨੂੰ ਲੱਗਦਾ ਕਿ ਸ਼ਾਇਦ ਕੋਣ ਬੜੇ ਦਿਨਾਂ ਦੇ ਵਿੱਚ ਸਾਡੇ ਸਭ ਦੇ ਨਾਲ ਇੱਕ ਜੁੜਿਆ ਸਵਾਲ ਹੁੰਦਾ ਹੈ ਕਾਂਗਰਸ ਦਾ ਇਤਿਹਾਸ ਲੈ ਪੰਜਾਬ ਕਾਂਗਰਸ ਦਾ ਜਦੋਂ ਜਦੋਂ ਵਿਰੋਧੀਆਂ ਤੇ ਰਹੀਆਂ ਤਾਂ ਸੜਕਾਂ ਦੇ ਉੱਤੇ ਕੇ ਸਮੇਂ ਸਮੇਂ ਤੇ ਸਰਕਾਰ ਨੇ ਘੇਰਾਬੰਦੀ ਕਰਦੇ ਰਹੀ ਪਰ ਪਿਛਲੇ ਕੁ ਸਮੇਂ ਤੋਂ ਪੰਜਾਬ ਕਾਂਗਰਸ ਜਿਹੜੀ ਹੈ ਆਪਣੀ ਲੜਾਈ ਸੋਸ਼ਲ ਮੀਡੀਆ ਤੇ ਲੜ ਰਹੀ ਹੈ ਟਵਿੱਟਰ ਤੇ ਲੜ ਰਹੀ ਹੈ ਉਸ ਤਰ੍ਹਾਂ ਸੜਕਾਂ ਦੇ ਉੱਤਰ ਦੀ ਨਹੀਂ ਮੈਨੂੰ ਲੱਗਦਾ ਤੁਹਾਡੀ ਗੱਲ ਠੀਕ ਹੈਗੀ ਆ ਸਾਨੂੰ ਸੜਕਾਂ ਤੇ ਆਉਣ ਦੀ ਜ਼ਰੂਰਤ ਹੈਗੀ ਆ ਇਹਦੇ 'ਚ ਕੋਈ ਸ਼ੱਕ ਨਹੀਂ ਦਿੰਦੀ ਲੇਕਿਨ ਇਹ ਵੀ ਆ ਕਿ ਪਿਛਲੇ ਸਮੇਂ 'ਚ ਇਲੈਕਸ਼ਨਸ ਹੀ ਇੰਨੀਆਂ ਹੋ ਗਈਆਂ ਮੈਨੂੰ ਲੱਗਦਾ ਕਿ ਇੱਕ ਤੋਂ ਬਾਅਦ ਦੂਜੀ ਦੂਜੀ ਤੋਂ ਬਾਅਦ ਤੀਜੀ ਕਿਉਂਕਿ ਕੋਈ ਇਹੋ ਜਿਹਾ ਮਹੀਨਾ ਨਹੀਂ ਹੋਇਆ ਵੀ ਜਿਹਦੇ ਵਿੱਚ ਕਿਉਂਕਿ ਵੈਸੇ ਤਾਂ ਬੀਜੇਪੀ ਕਹਿੰਦੀ ਕਿ ਵਨ ਇਲੈਕਸ਼ਨ ਵਨ ਨੇਸ਼ਨ ਬਣਾਉਣਾ ਮੈਨੂੰ ਲੱਗਦਾ ਕਿ ਪਿਛਲੇ ਸਮਿਆਂ ਦੇ ਵਿੱਚ ਕਿਉਂਕਿ ਜੀਐਨਕੇ ਦੀ ਵੀ ਕੱਲੀ ਇਲੈਕਸ਼ਨ ਮਹਾਰਾਸ਼ਟਰ ਦੀ ਵੀ ਕਿਤੇ ਕੱਲੀ ਇਲੈਕਸ਼ਨ ਮੈਨੂੰ ਲੱਗਦਾ ਹਰ ਕੱਲੀ ਕੱਲੀ ਇਲੈਕਸ਼ਨ ਹੁਣ ਇੱਥੇ ਕਿਉਂਕਿ ਇਹਨਾਂ ਨੇ ਪਿਛਲੇ 2.5 ਸਾਲ ਤੱਕ ਆਇਆ ਹੀ ਕੁਛ ਨਹੀਂ ਤੇ ਹੁਣ ਜਿਹੜੀਆਂ ਆ ਪਿਛਲੇ ਸਮੇਂ ਪੰਚਾਇਤਾਂ ਦੀਆਂ ਇਲੈਕਸ਼ਨਾਂ ਹੋਈਆਂ ਤੇ ਪੰਚਾਇਤਾਂ ਦੀਆਂ ਇਲੈਕਸ਼ਨਾਂ ਦੇ ਵਿੱਚ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਇਹਨਾਂ ਨੇ ਕੀਤਾ ਕੀ ਆ ਤੇ ਹੁਣ ਜਦੋਂ ਕਾਰਪੋਰੇਸ਼ਨ ਦੀਆਂ ਹੋਈਆਂ ਤੇ ਹੁਣ ਕਾਰਪੋਰੇਸ਼ਨ ਦੀਆਂ ਵੀ ਤੁਹਾਡੇ ਸਾਹਦੇ ਸਾਹਮਣੀਆਂ ਆ